Hello students, welcome to J T Education. ਅੱਜ ਦੀ ਵੀਡੀਓ ਵਿੱਚ ਆਪਾਂ ਪੰਜਾਬ ਜੀ ਕੇ ਦੇ ਸੌ M C Q discuss ਕਰਾਂਗੇ। ਇਹ ਸਾਡੀ ਪੰਜਾਬ ਜੀ ਕੇ ਦੀ ਸੀਰੀਜ਼ ਦਾ ਪਾਰਟ ਨੰਬਰ ਛੇ ਹੈ। ਪਹਿਲਾ ਕੁਐਸਚਨ ਹੈ ਜੀ, Punjab was ruled by which dynasty in the early sixteenth century? ਸੋਲ੍ਹਵੀਂ ਸਦੀ ਦੀ ਸ਼ੁਰੂਆਤ ਵਿੱਚ ਪੁੱਛਿਆ ਗਿਆ ਕਿ ਪੰਜਾਬ ਉੱਤੇ ਕਿਹਨਾਂ ਦਾ ਰਾਜ ਸੀ, ਤਾਂ ਸੋਲ੍ਹਵੀਂ ਸਦੀ ਦੀ ਸ਼ੁਰੂਆਤ ਦੇ ਵਿੱਚ ਸੀਗਾ ਲੋਧੀ ਡਾਇਨੈਸਟੀ ਦਾ ਰਾਜ। ਸੈਕੰਡ ਕੁਐਸਚਨ ਹੈ ਜੀ, What was the main occupation of the people of Punjab in the sixteenth century? ਸੋਲ੍ਹਵੀਂ ਸਦੀ ਦੇ ਵਿੱਚ ਪੁੱਛਿਆ ਗਿਆ ਆ ਕਿ ਪੰਜਾਬ ਦੇ ਵਿੱਚ ਜਿਹੜੇ ਲੋਕ ਸੀ, ਉਹਨਾਂ ਦਾ ਮੇਨ ਕਿੱਤਾ ਕੀ ਸੀ? ਤਾਂ ਉਹਨਾਂ ਦਾ ਮੇਨ ਕਿੱਤਾ ਸੀਗਾ ਜੀ agriculture, option B. Third question ਹੈ ਜੀ, In the sixteenth century, Hindu society was divided into how many sections? ਸੋਲ੍ਹਵੀਂ ਸਦੀ ਦੀ ਗੱਲ ਕਰਦੇ ਹਾਂ ਜੀ, ਇਹ ਪੁੱਛਿਆ ਗਿਆ ਹੈ ਵੀ ਜਿਹੜਾ ਹਿੰਦੂ ਸਮਾਜ ਸੀ, ਉਹ ਕਿੰਨੇ ਭਾਗਾਂ 'ਚ ਵੰਡਿਆ ਹੋਇਆ ਸੀ? ਚਾਰ ਭਾਗਾਂ ਦੇ ਵਿੱਚ ਵੰਡਿਆ ਹੋਇਆ ਸੀ, ਜਿਨ੍ਹਾਂ ਦੇ ਵਿੱਚ ਆਪਾਂ ਪੜ੍ਹਦੇ ਹੁੰਦੇ ਹਾਂ ਆਮ ਤੌਰ ਤੇ ਕਿ ਬ੍ਰਾਹਮਣ, ਖੱਤਰੀ, ਵੈਸ਼ ਤੇ ਸ਼ੂਦਰ। ਵੈਸ਼ ਤੇ ਸ਼ੂਦਰ, ਚਾਰ ਵਰਨਾਂ ਦੇ ਵਿੱਚ ਹਿੰਦੂ ਸਮਾਜ ਵੰਡਿਆ ਹੋਇਆ ਸੀ। ਕੁਐਸਚਨ ਨੰਬਰ ਚਾਰ ਹੈ ਜੀ, Which was the most famous center of education in Punjab? ਸੋਲ੍ਹਵੀਂ ਸਦੀ ਦੇ ਵਿੱਚ ਪੁੱਛਿਆ ਗਿਆ ਜੀ, ਸਿੱਖਿਆ ਦਾ ਜਿਹੜਾ ਪ੍ਰਮੁੱਖ ਕੇਂਦਰ ਸੀ, ਉਹ ਕਿਹੜਾ ਸੀ? ਇਹਦੀ ਸਹੀ ਆਪਸ਼ਨ ਹੈ ਜੀ ਲਾਹੌਰ, option B. Question number fifth ਹੈ ਜੀ, In the sixteenth century, what did not have, not have foreign trade with which country? Punjab ਦਾ ਕਿਹੜੇ, ਪੁੱਛਿਆ ਗਿਆ, ਵਿਦੇਸ਼ੀ ਜਾਂ ਕਿਹੜੇ ਦੇਸ਼ ਦੇ ਨਾਲ ਕੀ ਸੀ, ਵਿਦੇਸ਼ੀ ਵਪਾਰ ਨਹੀਂ ਸੀ? ਜਿਹੜਾ ਈਰਾਨ, ਚਾਈਨਾ ਤੇ ਤਿੱਬਤ, ਇਹਦੇ ਨਾਲ ਵਪਾਰ ਹੋਣ ਦੇ ਪ੍ਰਮਾਣ ਮਿਲਦੇ ਨੇ, ਪਰ ਸ਼੍ਰੀਲੰਕਾ ਦੇ ਨਾਲ ਵਪਾਰ ਹੋਣ ਦੇ ਕੋਈ ਸਿੱਧੇ ਪ੍ਰਮਾਣ ਨਹੀਂ ਮਿਲਦੇ। ਇਸ ਕਰਕੇ ਇਹਦੀ ਆਪਸ਼ਨ ਸਹੀ ਬੈਠਦੀ ਹੈ option D. Question number six, Which was most famous trading center of Punjab? ਸੋਲ੍ਹਵੀਂ ਸਦੀ ਦੇ ਵਿੱਚ ਪੁੱਛਿਆ ਗਿਆ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਵਪਾਰ ਸੀ ਜੀ, ਉਹਦਾ ਪ੍ਰਮੁੱਖ ਕੇਂਦਰ ਕਿਹੜਾ ਸੀ? ਪ੍ਰਮੁੱਖ ਕੇਂਦਰ ਕਿਹੜਾ ਸੀ ਜੀ? ਉਹਦੀ ਸਹੀ ਆਪਸ਼ਨ ਹੈ ਲਾਹੌਰ, option A. Question number seven, Where did Muslims get higher education? ਮੁਸਲਮਾਨਾਂ ਬਾਰੇ ਪੁੱਛਿਆ ਗਿਆ ਜੀ, ਉਹਨਾਂ ਦੀ ਜਿਹੜੀ ਉੱਚ ਸਿੱਖਿਆ ਸੀ ਜਾਂ ਆਪਣੀ ਐਜੂਕੇਸ਼ਨ ਸੀ, ਉਹ ਕਿੱਥੋਂ ਪ੍ਰਾਪਤ ਕਰਦੇ ਸੀ? ਤਾਂ ਉਹਨਾਂ ਦਾ ਜਿਹੜਾ ਪ੍ਰਮੁੱਖ ਸਾਧਨ ਸੀ, ਉਹ ਮਦਰਸੇ ਸੀ, option C. The most prevalent evil of Muslim society in the early sixteenth century. ਸੋਲ੍ਹਵੀਂ ਸਦੀ ਦੇ ਵਿੱਚ ਪੁੱਛਿਆ ਗਿਆ ਕਿ ਮੁਸਲਮਾਨਾਂ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਸਮਾਜਿਕ ਬੁਰਾਈ ਸੀ, ਉਹ ਕਿਹੜੀ ਸੀ? ਤੇ ਇਹਦਾ ਸਹੀ ਆਨਸਰ ਹੈਗਾ ਜੀ ਆਪਣਾ ਇਹਦੇ ਵਿੱਚ ਹੈਗਾ ਕਿ ਤਲਾਕ ਦੇਣ ਦੀ ਪ੍ਰੈਕਟਿਸ ਆਫ ਡਾਈਵੋਰਸ। ਤਲਾਕ ਦੇਣਾ ਬਹੁਤ ਜ਼ਿਆਦਾ ਸੌਖਾ ਸੀ, ਜਿਹਦੇ ਕਰਕੇ ਇਹ ਮੁਸਲਿਮ ਸਮਾਜ ਇੱਕ ਬੁਰਾਈ ਬਣ ਚੁੱਕਿਆ ਸੀ ਤੇ ਔਰਤਾਂ ਦੇ ਲਈ ਤੇ ਬਹੁਤ ਬੁਰਾ ਅਸਰ ਪੈਂਦਾ ਸੀ। Question number nine. What is inconsistent with the status of women in Hindu society in the sixteenth century? ਪੁੱਛਿਆ ਗਿਆ ਜੀ, ਨੀਚੇ ਦੇਖੋ ਆਪਾਂ ਨੂੰ ਚਾਰ ਆਪਸ਼ਨਸ ਦਿੱਤੀਆਂ ਨੇ ਤੇ ਉਹਦੇ ਵਿੱਚ ਪੁੱਛਿਆ ਗਿਆ ਕਿ ਸੋਲ੍ਹਵੀਂ ਸਦੀ ਦੇ ਵਿੱਚ ਸਾਨੂੰ ਦੱਸੋ ਵੀ ਜਿਹੜੀ ਹਿੰਦੂ ਔਰਤਾਂ ਸੀ, ਵਿਮਨਸ ਦੀ ਗੱਲ ਹੋ ਰਹੀ ਹੈ, ਹਿੰਦੂ ਔਰਤਾਂ ਸੀ, ਵੀ ਜਿਹੜੀ ਚਾਰ ਗੱਲਾਂ ਦਿੱਤੀਆਂ ਨੇ, ਉਹਦੇ ਵਿੱਚ ਕਿਹੜੀ ਗੱਲ ਹੈ ਜਿਹੜੀ ਗਲਤ ਹੈ?
ਮਤਲਬ ਆਪਾਂ ਚਾਰ ਆਪਸ਼ਨ ਦਿੱਤੀਆਂ ਨੇ, ਵਿੱਚੋਂ ਦੇਖਣਾ ਵੀ ਕਿਹੜੀ ਆਪਸ਼ਨ ਹੈ ਜਿਹੜੀ ਗਲਤ ਹੈ। ਦੇਖੋ ਕੀ ਲਿਖਿਆ ਵੀ ਔਰਤਾਂ ਦੇ ਵਿੱਚ ਪੋਲੀਗੈਮੀ, ਬਹੁ ਵਿਵਾਹ, ਜਿਹੜਾ ਔਰਤਾਂ ਦੇ ਵਿੱਚ ਬਹੁ ਵਿਵਾਹ ਸੀ, ਉਹ ਪ੍ਰਚਲਿਤ ਸੀ। ਨਹੀਂ ਜੀ, ਇਹੀ ਆਪਸ਼ਨ ਆਪਣੀ ਸਹੀ ਬੈਠ ਜਾਏਗੀ ਇੱਥੇ ਵੀ ਜਿਹੜੀ ਆਪਸ਼ਨ ਇਹਨਾਂ ਚੋਂ ਗਲਤ ਬੈਠਦੀ ਹੈ। ਦੇਖੋ, ਸਤੀ ਪ੍ਰਥਾ ਵੀ ਉਹਨਾਂ 'ਚ ਹੁੰਦੀ ਸੀ, ਚਾਈਲਡ ਮੈਰਿਜ ਵੀ ਹੁੰਦੀ ਸੀ ਤੇ ਜਿਹੜੀ ਵਿਡੋ ਮੈਰਿਜ ਹੈ, ਜਿਹਨੂੰ ਆਪਾਂ ਕਹਿੰਦੇ ਹਾਂ ਕਿ ਵਿਧਵਾ ਵਿਵਾਹ ਤੇ ਰੋਕ ਸੀ। ਸਿਰਫ ਇੱਕ ਉਹਨਾਂ ਕੋਲ ਹੱਕ ਨਹੀਂ ਸੀ ਜਿਹੜੀ ਇੱਥੇ ਲਿਖਿਆ ਪਿਆ ਕਿ ਉਹ ਬਹੁ ਵਿਵਾਹ ਨਹੀਂ ਸੀ ਕਰ ਸਕਦੀ। ਇਸ ਕਰਕੇ ਆਪਸ਼ਨ ਇਹ ਜਿਹੜੀ ਸਹੀ ਹੈ। ਕੁਐਸਚਨ ਨੰਬਰ ਦਸ ਹੈ ਜੀ, ਪੁੱਛਿਆ ਗਿਆ ਕਿ ਪੰਜਾਬ ਦੇ ਪੰਜਾਬ ਨੂੰ ਸਾਨੂੰ ਪੰਜਾਬ ਬਾਰੇ ਦੱਸੋ ਜੀ, ਜਿਹੜੀ ਰਿਲੀਜੀਅਸ ਕੰਡੀਸ਼ਨ ਸੀਗੀ, ਧਾਰਮਿਕ ਸਥਿਤੀ ਕਿਹੋ ਜਿਹੀ ਸੀਗੀ, ਜਿਹਦੇ ਬਾਰੇ ਕਿਹੜੀ ਗੱਲ। ਆਪਾਂ ਦੇਖੋ, ਆਪਾਂ ਨੂੰ ਚਾਰ ਆਪਸ਼ਨ ਦਿੱਤੀਆਂ ਨੇ, ਆਪਾਂ ਇਹਦੇ ਵਿੱਚ ਵੀ ਇਹੀ ਦੱਸਣਾ ਹੈ ਕਿ ਜਿਹੜੀਆਂ ਨੀਚੇ ਅਸੀਂ ਚਾਰ ਗੱਲਾਂ ਕਹੀਆਂ ਨੇ, ਦੱਸੋ ਸਾਨੂੰ ਉਹਦੇ ਵਿੱਚੋਂ ਕਿਹੜੀ ਗੱਲ ਗਲਤ ਹੈ ਪੰਜਾਬ ਦੀ ਧਾਰਮਿਕ ਸਥਿਤੀ ਬਾਰੇ। ਤਾਂ ਪੁੱਛਿਆ ਗਿਆ, the existence of Jainism and Buddhism were negligible। ਮਤਲਬ ਪੁੱਛਿਆ ਗਿਆ ਵੀ ਜਿਹੜਾ ਆਪਣੇ ਹਿੰਦੂ ਆਪਣੇ ਪੰਜਾਬ ਦੇ ਵਿੱਚ ਜੈਨ ਧਰਮ ਸੀ ਤੇ ਜਿਹੜਾ ਬੁੱਧ ਧਰਮ ਸੀ, ਉਹਨਾਂ ਦੇ ਜਿਹੜੀ ਆਪਣਾ ਕਹਿ ਦਿੰਦੇ ਆ ਕਿ ਜਿਹੜੀ ਐਗਜ਼ਿਸਟੈਂਸ ਸੀ, ਉਹ ਨਾ ਮਾਮੂਲੀ ਸੀ ਜਾਂ ਨਾ ਮਾਤਰ ਸੀ। ਹਾਂਜੀ, ਇਹ ਵੀ ਠੀਕ ਹੈ। ਹਿੰਦੂ ਹਿੰਦੂਇਜ਼ਮ ਸੀਗਾ, ਉਹ ਅਲੱਗ-ਅਲੱਗ ਖੇਤਰਾਂ 'ਚ ਵੰਡਿਆ ਹੋਇਆ ਸੀ, ਇਹ ਵੀ ਠੀਕ ਹੈ ਜੀ। ਜਿਹੜੇ ਕੀ ਸੀਗਾ ਆਪਣਾ ਇਸਲਾਮ ਧਰਮ ਹੈ, ਉਹ ਵੀ ਕੀ ਸੀਗਾ, ਅਲੱਗ-ਅਲੱਗ ਤਰ੍ਹਾਂ ਦੇ ਅੰਧ ਵਿਸ਼ਵਾਸਾਂ 'ਚ ਫਸਿਆ ਹੋਇਆ ਸੀ। ਉਸ ਤੋਂ ਬਾਅਦ ਕੀ ਪੁੱਛਿਆ ਗਿਆ? Interaction between Hindus and Islam। ਕਹਿੰਦੇ ਜੀ ਜਿਹੜੇ ਹਿੰਦੂ ਸੀ ਤੇ ਜਿਹੜੇ ਮੁਸਲਮਾਨ ਸੀ, ਉਹਨਾਂ ਦੇ ਵਿਚਕਾਰ ਜਿਹੜੀ ਭਾਵਨਾ ਸੀ ਏਕੇ ਦੀ, ਉਹ ਵੱਧ ਰਹੀ ਸੀ, ਇੱਕ ਦੂਜੇ ਨਾਲ ਜੁੜ ਰਹੇ ਸੀ। ਨਹੀਂ ਜੀ, ਆਪਸ਼ਨ ਇੱਥੇ ਕੀ ਹੈ, ਇਹ ਵਾਲੀ ਇਕੱਲੀ ਸਟੇਟਮੈਂਟ ਗਲਤ ਹੈ, ਇਸ ਕਰਕੇ ਆਪਾਂ ਇਹਨੂੰ ਟਿਕ ਕਰਾਂਗੇ, option number D. Question number eleven. What among the following choices are irrational considering the social condition of Punjab of early sixteenth century? ਸੋਲ੍ਹਵੀਂ ਸਦੀ ਦੇ ਵਿੱਚ ਪੁੱਛਿਆ ਗਿਆ ਜੀ ਸੋਸ਼ਲ ਕੰਡੀਸ਼ਨ ਬਾਰੇ, ਚਾਰ ਗੱਲਾਂ ਦਿੱਤੀ ਹੋਈਆਂ ਨੇ, ਦੱਸਣਾ ਆਪਾਂ ਉਹਦੇ ਵਿੱਚੋਂ ਕਿ ਕਿਹੜੀ ਗਲਤ ਹੈ ਜਿਹੜੀ ਨਾਲ ਨਹੀਂ ਮਿਲਦੀ ਜਾਂ ਕਿਹੜੀ ਗਲਤ ਹੈ ਜਿਹੜੀ ਗਲਤ ਹੈ। ਤਾਂ ਦੇਖੋ ਕੀ ਲਿਖਿਆ ਹੈ, there was no provision for higher education for Hindus। ਹਿੰਦੂਆਂ ਦੇ ਲਈ ਉੱਚ ਸਿੱਖਿਆ ਨਹੀਂ ਸੀ। The Muslim community was divided into four main sections। ਉਸ ਤੋਂ ਬਾਅਦ ਲਿਖਿਆ, the practice of polygamy and divorce was revamped among Muslim। The caste system was a major feature of Hindu society। ਇਹਨਾਂ ਵਿੱਚੋਂ ਆਪਾਂ ਦੱਸਣਾ ਹੈ ਵੀ ਜੀ ਕਿਹੜੀ ਗੱਲ ਹੈ ਜਿਹੜੀ ਇਹਨਾਂ ਦੇ ਵਿੱਚੋਂ ਸਹੀ ਨਹੀਂ ਹੈਗੀ। ਤੇ ਇਹਦੇ ਵਿੱਚ ਆਪਾਂ ਦੇਖਦੇ ਹਾਂ ਜੀ, the Muslim community was divided into four main sections, ਇਹ ਵੀ ਇਹਦੇ ਵਿੱਚੋਂ ਸਹੀ ਆ। ਜਿਹੜੇ ਹਿੰਦੂ ਸੀਗੇ, ਉਹਨਾਂ ਦੇ ਲਈ ਉੱਚ ਸਿੱਖਿਆ ਦਾ ਕੀ ਸੀਗਾ, ਪ੍ਰਾਵਧਾਨ ਨਹੀਂ ਸੀ, ਇਹ ਵੀ ਇਹਦੇ ਵਿੱਚ ਕੀ ਹੈ। ਉਸ ਤੋਂ ਬਾਅਦ ਕੀ ਹੈ, the practice of polygamy and divorce was rampant among Muslim। Question number eleven, ਇਹਦੇ ਵਿੱਚ ਦੇਖੋ ਕੀ ਪੁੱਛਿਆ ਗਿਆ, what among the following choices are irrational? ਪੁੱਛਿਆ ਗਿਆ ਵੀ ਜਿਹੜੇ ਪੰਜਾਬ ਦੀ ਸੋਲ੍ਹਵੀਂ ਸਦੀ ਦੇ ਵਿੱਚ ਕਿਹੜੀਆਂ ਸਮਾਜਿਕ ਸਥਿਤੀਆਂ ਸੀ, ਉਹਨਾਂ ਨੂੰ ਲੈ ਕੇ ਕਿਹੜੀ ਗੱਲ ਹੈ ਜਿਹੜੀ ਗਲਤ ਹੈ। ਇਹਦੇ ਵਿੱਚ ਚਾਰ ਆਪਸ਼ਨ ਦਿੱਤੀਆਂ ਨੇ ਜੀ, ਆਪਾਂ ਦੇਖਣਾ ਹੈ ਵੀ ਇਹਨਾਂ ਵਿੱਚੋਂ ਕਿਹੜੀ ਗਲਤ ਸੀ ਉਸ ਟਾਈਮ। ਤਾਂ ਦੇਖੋ ਇਹਦੇ ਵਿੱਚ ਕੀ ਪੁੱਛਿਆ, there was no provision for higher education for Hindus। ਕਹਿੰਦੇ ਜਿਹੜੇ ਹਿੰਦੂ ਸੀ, ਉਹ ਉੱਚ ਸਿੱਖਿਆ ਨਹੀਂ ਸੀ ਲੈ ਸਕਦੇ ਉਸ ਸਮੇਂ ਦੇ ਵਿੱਚ। ਤੇ ਆਪਸ਼ਨ ਦੇਖੋ ਪਹਿਲੇ ਹੀ ਗਲਤ ਹੈ, ਉਹਨਾਂ ਲਈ ਉੱਚ ਸਿੱਖਿਆ ਦਾ ਪ੍ਰਬੰਧ ਸੀਗਾ, ਇਸ ਕਰਕੇ ਆਪਣੀ ਇਹੀ ਆਪਸ਼ਨ ਸਹੀ ਆ ਜਾਊਗੀ। ਜੇ ਆਪਾਂ ਹੋਰ ਦੇਖਦੇ ਹਾਂ ਵੀ ਮੁਸਲਿਮ ਕਮਿਊਨਿਟੀ ਚਾਰ ਭਾਗਾਂ 'ਚ ਵੰਡੀ ਹੋਈ ਸੀ। ਹਾਂਜੀ, ਚਾਰ ਭਾਗਾਂ ਦੇ ਵਿੱਚ ਵੰਡੀ ਹੋਈ ਸੀ। ਮੁਸਲਮਾਨ ਦੇ ਵਿੱਚ ਇੱਕ ਤਾਂ ਉੱਚ ਵਰਗ ਆ ਜਾਂਦਾ ਸੀ, ਜਿਹਦੇ ਵਿੱਚ ਆਪਣੇ ਸਰਦਾਰ ਤੇ ਅਮੀਰ ਹੁੰਦੇ ਸੀ। ਦੂਸਰੀ ਵਾਰ ਨੰਬਰ ਤੇ ਆਪਣੇ ਧਾਰਮਿਕ ਵਰਗ ਆ ਜਾਂਦਾ ਸੀ, ਜਿਹਦੇ ਵਿੱਚ ਕਾਜ਼ੀ, ਮੁੱਲਾ ਵਗੈਰਾ ਹੁੰਦੇ ਸੀ। ਉਸ ਤੋਂ ਬਾਅਦ ਵਪਾਰੀ ਤੇ ਕਾਰੀਗਰ ਆ ਜਾਂਦੇ ਸੀ। ਉਸ ਤੋਂ ਬਾਅਦ ਸਭ ਤੋਂ ਨੀਚੇ ਨੀਵਾਂ ਵਰਗ ਆ ਜਾਂਦਾ ਸੀ, ਜਿਹਦੇ ਵਿੱਚ ਕਿਸਾਨ ਤੇ ਮਜ਼ਦੂਰ ਹੁੰਦੇ ਸੀ। ਤੇ ਇਹਦੇ ਵਿੱਚ ਪੁੱਛਿਆ ਗਿਆ ਕਿ ਮੁਸਲਮਾਨਾਂ ਦੇ ਵਿੱਚ ਜਿਹੜੇ ਬਹੁ ਵਿਵਾਹ ਸੀ ਤੇ ਤਲਾਕ ਸੀਗੇ ਜਿਹੜੇ ਪ੍ਰਚਲਿਤ ਸੀ। ਹਾਂਜੀ, ਇਹ ਵੀ ਠੀਕ ਹੈ। ਕਾਸਟ ਸਿਸਟਮ ਸੀ ਜਿਹੜੀ, ਉਹ ਵੀ ਕੀ ਸੀਗੀ? ਹਿੰਦੂ ਸੁਸਾਇਟੀ ਦੇ ਵਿੱਚ ਫੈਲੀ ਹੋਈ ਸੀ, ਇਹ ਵੀ ਠੀਕ ਹੈ। Question number twelve, Hinduism was divided into which section in the sixteenth century? ਪੁੱਛਿਆ ਗਿਆ ਕਿ ਹਿੰਦੂਇਜ਼ਮ ਸੀਗਾ ਜੀ ਜਿਹੜਾ ਕਿਹੜੇ ਭਾਗਾਂ 'ਚ ਵੰਡਿਆ ਹੋਇਆ ਸੀ? ਦੇਖੋ, ਸ਼ੈਵ ਮਤ ਵੀ ਸੀ, ਵੈਸ਼ਨੋ ਮਤ ਵੀ ਸੀ ਤੇ ਸ਼ਕਤੀ ਮਤ ਵੀ ਸੀ। ਚਾਰਾਂ ਦੇ ਵਿੱਚ, ਤਿੰਨਾਂ ਦੇ ਵਿੱਚ, ਇਸ ਕਰਕੇ ਆਪਸ਼ਨ ਇਹਦੀ ਜਿਹੜੀ ਡੀ ਉਹ ਸਹੀ ਆਊਗੀ। ਸ਼ੈਵ ਮਤ ਹੁੰਦੇ ਸੀ ਸ਼ਿਵ ਭਗਵਾਨ ਨੂੰ ਮੰਨਣ ਵਾਲੇ, ਵੈਸ਼ਨਵ ਹੁੰਦੇ ਸੀਗੇ ਜਿਹੜੇ ਵਿਸ਼ਨੂੰ ਭਗਵਾਨ ਨੂੰ ਮੰਨਦੇ ਸੀ ਤੇ ਸ਼ਕਤੀ ਸੈਕਸ਼ਨ ਵਾਲੇ ਉਹ ਸੀਗੇ ਜਿਹੜੇ ਦੇਵੀ ਦੀ ਪੂਜਾ ਕਰਦੇ ਸੀ। Question number thirteen, Shivala was associated with which section in Hinduism? ਅੱਛਾ, ਦੇਖੋ, ਸ਼ਿਵਾਲਾ ਹੁੰਦਾ ਜਿੱਥੇ ਸ਼ਿਵਜੀ ਦੇ ਮੰਦਿਰ ਨੂੰ ਸ਼ਿਵਾਲਾ ਕਿਹਾ ਜਾਂਦਾ, ਇਸ ਕਰਕੇ ਸ਼ੈਵਿਜ਼ਮ ਦੇ ਨਾਲ ਸੰਬੰਧਿਤ ਹੈ। Nathpanthi branch was of was a branch of which section under Hinduism? ਅੱਛਾ, ਨਾਥਪੰਥੀ ਪੁੱਛਿਆ ਗਿਆ ਜੀ ਕਾਹਦੇ ਨਾਲ ਜੁੜੇ ਹੋਏ ਸੀ? ਇਹ ਸੀਗੇ ਜੀ ਸ਼ੈਵਿਜ਼ਮ ਦੇ ਨਾਲ। ਇਹ ਸ਼ਿਵ ਭਗਵਾਨ ਦੀ ਭਗਤੀ ਕਰਦੇ ਸੀ ਤੇ ਉਹਨਾਂ ਦੀ ਤਰ੍ਹਾਂ ਹੀ ਆਪਣੇ ਜੀਵਨ ਨੂੰ ਚਲਾਉਣਾ ਚਾਹੁੰਦੇ ਸੀ। ਉਸ ਤੋਂ ਬਾਅਦ ਹੈ ਜੀ fifteenth question, who established the branch called Nathpanthi? ਜਿਹੜੇ ਨਾਥਪੰਥੀ ਸੀ, ਉਹਨਾਂ ਦੇ ਪੁੱਛਿਆ ਗਿਆ ਕਿ ਸ਼ਾਖਾ ਦੀ ਸ਼ੁਰੂਆਤ ਕਿਹਨੇ ਕੀਤੀ ਸੀ ਜੀ? ਇਹਨਾਂ ਦੀ ਕੀਤੀ ਸੀ ਗੋਰਖਨਾਥ ਨੇ, ਇਸ ਕਰਕੇ ਆਪਸ਼ਨ ਬੀ ਸਹੀ ਹੈ। Question number sixteen, at the in- invitation of which Subedar Punjab did Babur attack? ਦੇਖੋ ਜੀ, ਪੁੱਛਿਆ ਗਿਆ ਕਿ ਕਿਹੜੇ ਸੂਬੇਦਾਰ ਨੇ ਸੱਦਾ ਦਿੱਤਾ ਸੀ ਬਾਬਰ ਨੂੰ ਪੰਜਾਬ ਤੇ ਹਮਲਾ ਕਰਨ ਲਈ? ਇਹਦੀ ਸਹੀ ਆਪਸ਼ਨ ਬੈਠਦੀ ਹੈ ਜੀ ਦੌਲਤ ਖਾਨ ਲੋਧੀ। ਪੰਦਰਾਂ ਸੌ ਚੌਵੀ ਦੀ ਗੱਲ ਹੈ ਜੀ। ਪੰਦਰਾਂ ਸੌ ਚੌਵੀ ਦੇ ਵਿੱਚ ਕੀ ਹੋਇਆ ਸੀ? ਇਬਰਾਹਿਮ ਲੋਧੀ ਦੇ ਵਿਰੁੱਧ ਜਿਹੜਾ ਸੀਗਾ ਦੌਲਤ ਖਾਨ ਲੋਧੀ, ਉਹਨੇ ਬਾਬਰ ਨੂੰ ਸੱਦਾ ਦਿੱਤਾ ਸੀ ਕਿ ਆ ਕੇ ਤੂੰ ਹਮਲਾ ਕਰ। ਉਸ ਤੋਂ ਬਾਅਦ ਕੁਐਸਚਨ ਹੈ ਜੀ, When was first battle of Panipat fought? ਪੁੱਛਿਆ ਗਿਆ ਕਿ ਜੀ ਪਾਣੀਪਤ ਦੀ ਪਹਿਲੀ ਲੜਾਈ ਹੈ ਜਿਹੜੀ ਕਦੋਂ ਹੋਈ ਸੀ? ਪਾਣੀਪਤ ਦੀ ਪਹਿਲੀ ਲੜਾਈ ਪੰਦਰਾਂ ਸੌ ਛੱਬੀ ਚ ਹੋਈ ਸੀ। ਇਹਦੀ ਤਰੀਕ ਜਿਹੜੀ ਆਪਾਂ ਨੂੰ ਮਿਲਦੀ ਹੈਗੀ ਹੈ ਜੀ ਇੱਕੀ ਅਪ੍ਰੈਲ ਪੰਦਰਾਂ ਸੌ ਛੱਬੀ। ਜੇ ਪੁੱਛ ਲਿਆ ਜਾਂਦਾ ਪਾਣੀਪਤ ਦੀ ਪਹਿਲੀ ਲੜਾਈ ਕਿਹਦੇ ਕਿਹਦੇ ਵਿਚਕਾਰ ਹੋਈ ਸੀ, ਉਹ ਵੀ ਹੈ ਜੀ ਜਿਹੜਾ ਉੱਪਰ ਵਾਲੇ ਕੁਐਸਚਨ ਦੇ ਨਾਲ ਸੰਬੰਧਿਤ ਆ, ਬਾਬਰ ਅਤੇ ਇਬਰਾਹਿਮ ਲੋਧੀ ਦੇ ਵਿਚਕਾਰ ਹੋਈ ਸੀ, ਇਬਰਾਹਿਮ ਲੋਧੀ। Question number eighteen, who led the Lodi dynasty in first battle? ਦੇਖੋ, ਉਹੀ ਆ ਗਿਆ ਕਿ ਜਿਹੜੀ ਪਹਿਲੀ ਲੜਾਈ ਹੋਈ ਹੈ ਆਪਣੀ ਪਾਣੀਪਤ ਦੀ, ਕਦੋਂ ਹੋਈ ਹੈ ਉਹ? ਪੰਦਰਾਂ ਸੌ ਛੱਬੀ ਦੇ ਵਿੱਚ। ਉਹਦੇ ਵਿੱਚ ਜਿਹੜੇ ਲੋਧੀ ਡਾਇਨੈਸਟੀ ਸੀ, ਉਹਦੇ ਵੱਲੋਂ ਕਿਹਨੇ ਅਗਵਾਈ ਕੀਤੀ? ਉਹਦੇ ਵੱਲੋਂ ਕੀਤੀ ਸੀ ਜੀ ਇਬਰਾਹਿਮ ਲੋਧੀ ਨੇ। ਉਸ ਤੋਂ ਬਾਅਦ ਹੋ ਗਿਆ ਮੁਗਲਾਂ ਵੱਲੋਂ ਪੁੱਛ ਲਿਆ ਹੁਣ ਕਿ ਮੁਗਲਾਂ ਵੱਲੋਂ ਕਿਹਨੇ ਜਿਹੜੀ ਆਪਣੀ ਲੜਾਈ ਲੜੀ ਸੀ? ਪਾਣੀਪਤ ਦੀ ਪਹਿਲੀ ਲੜਾਈ ਜਿਹੜੀ ਕਦੋਂ ਹੋਈ ਹੈ? ਪੰਦਰਾਂ ਸੌ ਛੱਬੀ। ਬਾਰ-ਬਾਰ ਰਿਪੀਟ ਕਰੋਗੇ ਤਾਂ ਯਾਦ ਹੋ ਜਾਏਗਾ। ਤੇ ਲੜੀ ਹੈ ਜੀ ਜਿਹੜੀ ਆਪਣੇ ਵੱਲੋਂ ਕਿਹਨਾਂ, ਕੌਣ ਸੀ ਉੱਧਰੋਂ? ਬਾਬਰ, ਇਹ ਆਪਸ਼ਨ।
ਅੱਛਾ, ਜਿਹੜੀ ਪਾਣੀਪਤ ਦੀ ਪਹਿਲੀ ਲੜਾਈ ਹੋਈ ਆ, ਉਹਦੇ ਵਿੱਚ ਪੁੱਛਿਆ ਗਿਆ ਕਿ ਜਿੱਤਿਆ ਕੌਣ ਸੀ? ਇਹਦੇ ਵਿੱਚ ਜੇਤੂ ਰਿਹਾ ਸੀਗਾ ਜੀ ਬਾਬਰ, ਆਪਸ਼ਨ ਸੀ। ਉਸ ਤੋਂ ਬਾਅਦ ਆ ਗਿਆ ਜੀ, ਕਹਿੰਦੇ ਕਿ ਦੇਖੋ, In which battle was artillery, ਇਹਦੇ ਵਿੱਚ ਤੋਪਖਾਨੇ ਦੀ ਗੱਲ ਹੋ ਰਹੀ ਹੈ ਜਾਂ ਕਿ ਬੰਦੂਕਾਂ ਦੀ, ਕਿ ਕਿਹੜੀ ਲੜਾਈ ਆ ਜਿਹੜੀ ਕਿ ਪਹਿਲੀ ਟਾਈਮ ਪਹਿਲੀ ਟਾਈਮ ਹਿਸਟਰੀ ਦੇ ਵਿੱਚ, ਇਤਿਹਾਸ 'ਚ ਪਹਿਲੀ ਵਾਰ ਹੋਇਆ ਸੀ ਕਿ ਕਿਸੇ ਲੜਾਈ ਦੇ ਵਿੱਚ ਤੋਪਖਾਨੇ ਦੀ ਵਰਤੋਂ ਕੀਤੀ ਗਈ ਹੋਵੇ। ਕੁਐਸਚਨ ਨੰਬਰ ਇਕੱਤੀ ਨਾ, ਕੁਐਸਚਨ ਨੰਬਰ ਇਕੱਤੀ ਦੇ ਵਿੱਚ ਦੇਖੋ ਜੀ, In which battle did artillery used for the first time in the history of India? ਪੁੱਛਿਆ ਗਿਆ ਜੀ ਕਿ ਜਿਹੜਾ ਭਾਰਤ ਦਾ ਇਤਿਹਾਸ ਆ, ਉਹਦੇ ਵਿੱਚ ਪਹਿਲੀ ਵਾਰ ਤੋਪਖਾਨੇ ਦੀ ਵਰਤੋਂ ਕਦੋਂ ਕੀਤੀ ਗਈ ਸੀ? ਤਾਂ ਉਹੀ ਜਿਹੜੀ ਆਪਾਂ ਕੁਐਸਚਨ ਕਰ ਕੀਤੇ ਆ ਜੀ, ਫਰਸਟ ਬੈਟਲ ਆਫ ਪਾਣੀਪਤ, ਜਿਹੜੀ ਕਦੋਂ ਹੋਈ ਹੈ? ਪੰਦਰਾਂ ਸੌ ਛੱਬੀ ਦੇ ਵਿੱਚ। ਨੈਕਸਟ ਕੁਐਸਚਨ ਹੈ ਜੀ, ਨੈਕਸਟ ਕੁਐਸਚਨ ਦੇਖੋ ਜੀ। ਨੈਕਸਟ ਕੁਐਸਚਨ ਦੇ ਵਿੱਚ ਹੈ ਜੀ, What was the main consequences of the first battle of Panipat? Panipat ਦੀ ਲੜਾਈ ਬਾਰੇ ਪੁੱਛਿਆ ਗਿਆ ਜੀ। ਪਾਣੀਪਤ ਦੀ ਲੜਾਈ ਬਾਰੇ ਪੁੱਛਿਆ ਗਿਆ ਹੈ ਵੀ ਇਹਦੇ ਵਿੱਚ ਜਿਹੜਾ ਮੁੱਖ ਨਤੀਜਾ ਕੀ ਨਿਕਲਿਆ, ਮੁੱਖ ਨਤੀਜਾ ਇਹਦਾ ਕੀ ਨਿਕਲਿਆ ਸੀ ਜੀ? ਇਹਦੇ ਵਿੱਚ ਆਪਾਂ ਸਹੀ ਆਪਸ਼ਨ ਦੇਖਦੇ ਹਾਂ ਕਿ ਕਿਹੜੀ ਬੈਠਦੀ ਹੈ। ਇਹਦੇ ਵਿੱਚ ਹੈਗਾ ਜੀ, ਕੀ ਹੋ ਗਿਆ ਕਿ ਦੇਖੋ, ਜਿਹੜੀ ਲੋਧੀ ਡਾਇਨੈਸਟੀ ਸੀ ਉਹ ਹਾਰ ਗਈ ਤੇ ਇਹਦੇ ਵਿੱਚ ਕੀ ਹੋ ਗਿਆ, ਜਿਹੜੀ ਮੁਗਲ ਡਾਇਨੈਸਟੀ ਸੀ ਉਹਨਾਂ ਦੀ ਐਸਟੈਬਲਿਸ਼ਮੈਂਟ ਹੋ ਗਈ। ਨੈਕਸਟ ਕੁਐਸਚਨ ਹੈ twenty-third, What was the main reason of Babur's victory? ਹਾਂ, ਦੇਖੋ, ਹੁਣ ਪੁੱਛਿਆ ਗਿਆ ਕਿ ਬਾਬਰ ਦੀ ਜਿਹੜੀ ਜਿੱਤ ਹੋਈ ਸੀ ਪਾਣੀਪਤ ਦੀ ਲੜਾਈ ਦੇ ਵਿੱਚ, ਉਹਦੇ ਵਿੱਚ ਉਹਦਾ ਮੁੱਖ ਰੀਜ਼ਨ ਕਿਹੜਾ ਰਿਹਾ ਕਿ ਉਹ ਲੜਾਈ ਦੇ ਵਿੱਚ ਜਿੱਤ ਗਿਆ? ਤੇ ਇਹਦੇ ਵਿੱਚ ਕੀ ਸੀ ਜੀ? ਉਹਨੇ ਕੀ ਕੀਤਾ ਸੀ? ਤੋਪਖਾਨੇ ਦੀ ਵਰਤੋਂ ਕੀਤੀ ਸੀ। ਮੇਨ ਰੀਜ਼ਨ ਉਹਦਾ ਇਹੀ ਸੀ। ਤੇ ਉਸ ਤੋਂ ਬਾਅਦ ਹੋਰ ਕੀ ਇਹਦੇ ਵਿੱਚ ਆਪਾਂ ਨੂੰ ਰੀਜ਼ਨ ਦਿਖਦਾ ਆ ਕਿ ਇਹਦੇ ਵਿੱਚ ਦੇਖੋ, ਸੀ ਆਪਸ਼ਨ ਦੇ ਵਿੱਚ ਆ ਗਿਆ ਕਿ ਬਾਬਰ ਦੇ ਜਿਹੜਾ ਤੋਪਖਾਨਾ ਸੀ, ਉਹਨਾਂ ਦੀ ਮੁੱਖ ਮਦਦ ਕੀਤੀ। ਨੈਕਸਟ ਕੁਐਸਚਨ ਹੈ, During Babur's which attack on Punjab did he fight in the first battle of Panipat? ਕਹਿੰਦੇ ਦੇਖੋ, ਜਦੋਂ ਉਹਨੇ ਪਾਣੀਪਤ ਦੀ ਪਹਿਲੀ ਲੜਾਈ ਲੜੀ ਆ ਆ ਕੇ ਬਾਬਰ ਨੇ, ਤਾਂ ਉਸ ਟਾਈਮ ਉਹਦਾ ਪੰਜਾਬ ਤੇ ਕਿੰਨਵਾਂ ਹਮਲਾ ਸੀ? ਤੇ ਇਹਦੀ ਸਹੀ ਆਪਸ਼ਨ ਹੈਗੀ ਹੈ ਜੀ ਆਪਣੀ ਆਪਸ਼ਨ ਨੰਬਰ ਬੀ, ਉਹਦਾ ਪੰਜਾਬ ਤੇ ਪੰਜਵਾਂ ਹਮਲਾ ਸੀ। ਨੈਕਸਟ ਕੁਐਸਚਨ ਹੈ ਜੀ question number twenty-five, By what name was Punjab known during Mughal period? ਕਹਿੰਦੇ ਜਿਹੜਾ ਪੰਜਾਬ ਆ, ਉਹਨੂੰ ਮੁਗਲ ਕਾਲ ਦੇ ਵਿੱਚ ਕਿਸ ਨਾਮ ਦੇ ਨਾਲ ਜਾਣਿਆ ਜਾਂਦਾ ਸੀ? ਤੇ ਇਹਨੂੰ ਕਿਹਾ ਜਾਂਦਾ ਸੀ ਜੀ ਲਾਹੌਰ ਸੂਬਾ, option A. Question number twenty-six, Which among the following irrational considering the economic condition of Punjab? ਤਾਂ ਹੁਣ ਆਪਾਂ ਦੱਸਣਾ ਪੰਜਾਬ ਦੀ ਆਰਥਿਕ ਸਥਿਤੀ ਨੂੰ ਲੈ ਕੇ ਕਿ ਕਿਹੜਾ ਤੱਥ ਹੈ ਜਿਹੜਾ ਗਲਤ ਆ। ਆਪਾਂ ਚਾਰੇ ਆਪਸ਼ਨਸ ਪੜ੍ਹਦੇ ਹਾਂ, ਜਿਹਦੇ ਵਿੱਚੋਂ ਪੁੱਛਿਆ ਗਿਆ ਜੀ, ਜਿਹੜਾ ਟ੍ਰੇਡ ਸੀ ਖੱਤਰੀ ਬਨੀਆਂ ਦੁਆਰਾ ਕੀਤਾ ਜਾਂਦਾ ਸੀ। ਹਾਂਜੀ, ਇਹ ਵੀ ਠੀਕ ਹੈ। ਜਿਹੜਾ ਪੰਜਾਬ ਦੇ ਵਿੱਚ ਆਪਣੇ ਜਿਹੜੇ ਰਿਵਰ ਸਿਸਟਮ ਸੀਗਾ, ਉਹਦੇ ਨਾਲ ਖੇਤੀਬਾੜੀ ਹੁੰਦੀ ਸੀ। ਹਾਂਜੀ, ਉਹ ਵੀ ਠੀਕ ਹੈ। ਉਸ ਤੋਂ ਬਾਅਦ ਕੀ ਪੁੱਛਿਆ ਗਿਆ ਕਿ ਜਿਹੜਾ ਗੋਲਡ ਸੀ ਆਪਣੇ ਮੰਡੀ ਤੇ ਸਕੇਤ ਦੀਆਂ ਪਹਾੜੀਆਂ ਤੋਂ ਆਉਂਦਾ ਸੀ। ਚੌਥੀ ਹੈਗੀ ਹੈ ਜੀ ਆਪਣੀ, ਜਿਹੜੇ ਇੱਕ ਬਟਾ ਤੀਜੀ ਹਿੱਸਾ ਸੀਗਾ, ਉਹ ਟੈਕਸ ਦੇ ਰੂਪ ਵਿੱਚ ਕਿਸਾਨਾਂ ਨੂੰ ਦੇਣਾ ਪੈਂਦਾ ਸੀ। ਤੇ ਇਹਦੇ ਵਿੱਚ ਸੀ ਆਪਸ਼ਨ ਹੈ ਜੀ ਜਿਹੜੀ ਇੱਥੇ ਸਹੀ ਬੈਠੂਗੀ। ਮਤਲਬ ਕਹਿਣ ਦਾ ਕਿ ਇਹ ਤਾਂ ਵਾਲਾ ਸੀ ਆਪਸ਼ਨ ਵਾਲਾ ਤੱਥ ਗਲਤ ਹੈ, ਕਿਉਂਕਿ ਮੰਡੀ ਤੇ ਸਕੇਤ ਦੀਆਂ ਪਹਾੜੀਆਂ ਤੋਂ ਸੋਨਾ ਆਉਣ ਦਾ ਕੋਈ ਪ੍ਰਮਾਣ ਨਹੀਂ ਮਿਲਦਾ।
Question number twenty-seven. Which of the following statement about the social condition of Punjab during Mughal period is not correct? ਅੱਛਾ, ਦੇਖਦੇ ਹਾਂ ਮੁਗਲ ਪੀਰੀਅਡ ਦੇ ਸਮੇਂ ਜਿਹੜੀ ਸਮਾਜਿਕ ਸਥਿਤੀ ਬਾਰੇ ਕਿਹੜਾ ਤੱਥ ਹੈ ਜਿਹੜਾ ਨੀਚੇ ਹੇਠ ਲਿਖਿਆਂ ਦੇ ਵਿੱਚੋਂ ਗਲਤ ਹੈ, ਤੇ ਇਹਦੀ ਸਹੀ ਆਪਸ਼ਨ ਆਪਾਂ ਦੇਖ ਲੈਂਦੇ ਹਾਂ। ਆਪਸ਼ਨਸ ਦੇਖ ਕੇ ਇਹਦੇ ਵਿੱਚ ਕੀ ਹੈ ਜੀ? ਫੋਰ ਕੈਟਾਗਰੀਜ਼ ਹੁੰਦੀਆਂ ਸੀ ਮੁਸਲਿਮ ਸੁਸਾਇਟੀ ਦੇ ਵਿੱਚ। ਵਿਮਨਸ ਹੁੰਦੀਆਂ ਸੀ, ਉਹਨਾਂ ਨੂੰ ਕੀ ਸੀਗਾ? ਰਾਈਟ ਸੀਗੇ ਜਿਹੜੇ ਕਿ ਨਹੀਂ ਦਿੱਤੇ ਜਾਂਦੇ ਸੀ ਪ੍ਰਾਪਰਟੀ ਦੇ ਵਿੱਚ। ਮਿਡਲ ਕਲਾਸ ਦੇ ਜਿਹੜੇ ਹਿੰਦੂ ਸੀ, ਉਹਨਾਂ ਨੂੰ ਪੋਲੀਗੈਮੀ, ਮਤਲਬ ਇੱਕ ਤੋਂ ਵੱਧ ਵਿਆਹ ਕਰਾਉਣ ਦੀ ਇਜਾਜ਼ਤ ਸੀ। ਨਹੀਂ ਜੀ, ਇਹ ਵਾਲਾ ਤੱਥ ਹੈ ਜਿਹੜਾ ਇੱਥੇ ਗਲਤ ਆਏਗਾ, ਸੀ ਆਪਸ਼ਨ। ਨੈਕਸਟ ਕੁਐਸਚਨ ਹੈ ਜੀ, Which industry of Punjab was most famous during the Mughal period? Mughal ਕਾਲ ਦੇ ਵਿੱਚ ਕਿਹੜੀ ਇੰਡਸਟਰੀ ਸਭ ਤੋਂ ਜ਼ਿਆਦਾ ਫੇਮਸ ਸੀ? ਉਹ ਸੀ ਜੀ ਕਾਟਨ। ਟਵੰਟੀ ਨਾਈਨਥ ਕੁਐਸਚਨ ਆ, ਕਿਹੜੀ ਕਿਹੜੇ ਕੋਪਰ ਕੋਇਨ ਸੀਗੇ ਜਿਹੜੇ ਮੁਗਲ ਕਾਲ ਦੇ ਦੌਰਾਨ ਵਰਤੇ ਜਾਂਦੇ ਸੀ? ਤਾਂ ਉਹਨਾਂ ਨੂੰ ਕਹਿੰਦੇ ਸੀ ਕਿ ਜੀ ਦਾਮ। What was the main objective of Mughal ruler Babur's invasion of Punjab? Main ਉਹਨਾਂ ਦਾ ਆਪਾਂ ਕਹਿ ਦਿੰਦੇ ਹਾਂ ਕਿ ਪਰਪਸ ਕੀ ਸੀ, ਉਦੇਸ਼ ਕੀ ਸੀਗਾ ਮੁਗਲਾਂ ਦਾ ਰਾਜ ਕਰਨ ਦਾ, ਮਤਲਬ ਤੇ ਸੌਰੀ, ਪੰਜਾਬ ਤੇ ਜਾਂ ਕਹਿ ਸਕਦੇ ਹਾਂ ਕਿ ਭਾਰਤ ਤੇ ਹਮਲਾ ਕਰਨ ਦਾ ਸੀਗਾ ਕਿ ਆਪਣੇ ਜਿਹੜਾ ਰਾਜ ਸੀਗਾ, ਸ਼ਾਸਨ ਸੀ, ਉਹਨੂੰ ਵਧਾਉਣਾ ਚਾਹੁੰਦੇ ਸੀ, ਬੀ ਆਪਸ਼ਨ। ਉਸ ਤੋਂ ਬਾਅਦ ਆ ਗਿਆ ਜੀ, ਜਿਹੜਾ ਕਹਿੰਦੇ ਕਿ ਸਭ ਤੋਂ ਪਹਿਲਾ ਹਮਲਾ ਬਾਬਰ ਨੇ ਪੰਜਾਬ ਤੇ ਕੀਤਾ, ਉਹ ਕਦੋਂ ਕੀਤਾ ਸੀ? ਇਹ ਸਹੀ ਆਪਸ਼ਨ ਹੈਗੀ ਹੈ ਜੀ ਪੰਦਰਾਂ ਸੌ ਉੱਨੀ ਦੇ ਵਿੱਚ। Who was founder of Mughal dynasty? Mughal dynasty ਉਹਦੀ ਨੀਂਹ ਕਿਹਨੇ ਰੱਖੀ? ਬਾਬਰ ਨੇ ਰੱਖੀ ਹੈ ਜੀ, ਏ ਆਪਸ਼ਨ। ਬਾਬਰ ਨੇ ਪੰਜਾਬ ਤੇ ਟੋਟਲ ਕਿੰਨੇ ਹਮਲੇ ਕੀਤੇ ਨੇ? ਤਾਂ ਉਹਨੇ ਪੰਜਾਬ ਤੇ ਟੋਟਲ ਪੰਜ ਹਮਲੇ ਕੀਤੇ ਸੀ। When was last attack ਪੁੱਛਿਆ ਗਿਆ ਜੀ, ਲਾਸਟ ਅਟੈਕ ਕਦੋਂ ਹੋਇਆ? ਪੰਦਰਾਂ ਸੌ ਛੱਬੀ ਦੇ ਵਿੱਚ। ਪੰਦਰਾਂ ਸੌ ਉੱਨੀ ਤੋਂ ਲੈ ਕੇ ਪੰਦਰਾਂ ਸੌ ਛੱਬੀ ਤੱਕ ਉਹਨੇ ਪੰਜ ਹਮਲੇ ਕੀਤੇ। ਉਸ ਤੋਂ ਬਾਅਦ ਹੈ ਜੀ question number thirty-five, The Mughal dynasty was found after the fall of which dynasty? ਉਹੀ ਗੱਲ ਹੈ ਜੀ, ਮੁਗਲ ਜਿਹੜੇ ਆਏ ਨੇ, ਜਿਹੜੇ ਮੁਗਲਾਂ ਦਾ ਵੰਸ਼ ਸ਼ੁਰੂ ਹੋਇਆ, ਕਿਹੜੀ ਜਿਹੜੀ ਰਾਜਵੰਸ਼ ਸੀ ਉਹਦੇ ਖਤਮ ਹੋਣ ਤੋਂ ਬਾਅਦ ਹੋਇਆ? ਤਾਂ ਉਹ ਸੀ ਲੋਧੀ dynasty. Question number thirty-six, Which city was capital of Punjab? ਕਿਹੜਾ ਸ਼ਹਿਰ ਸੀਗਾ ਜੀ ਜਿਹੜਾ ਪੰਜਾਬ ਦੀ ਰਾਜਧਾਨੀ ਸੀ? ਉਹ ਸੀਗਾ ਜੀ ਲਾਹੌਰ, ਮੁਗਲ ਕਾਲ ਦੇ ਵਿੱਚ। ਉਸ ਤੋਂ ਬਾਅਦ ਆ ਗਿਆ, Mughal Emperor Akbar divided into how many ਸੂਬਾਸ? ਪੰਜਾਬ ਨੂੰ ਉਹਨੇ ਕਿੰਨੇ ਸੂਬਿਆਂ ਦੇ ਵਿੱਚ ਵੰਡਿਆ ਹੋਇਆ ਸੀਗਾ? ਦੋ ਸੂਬਿਆਂ ਦੇ ਵਿੱਚ ਵੰਡਿਆ ਹੋਇਆ ਸੀ ਜੀ, ਜਿਹਦੇ ਵਿੱਚ ਇੱਕ ਕਿਹੜਾ ਸੀਗਾ? ਲਾਹੌਰ ਸੂਬਾ, ਦੂਸਰਾ ਸੀਗਾ ਜੀ ਮੁਲਤਾਨ ਸੂਬਾ। ਕੁਐਸਚਨ ਨੰਬਰ ਅਠੱਤੀ, ਦੁੱਲਾ ਭੱਟੀ ਦੀ ਗੱਲ ਕੀਤੀ ਗਈ ਹੈ। ਦੁੱਲਾ ਭੱਟੀ ਆ ਕਿਹੜੇ ਮੁਗਲ ਰਾਜੇ ਦੇ ਜਿਹੜੇ ਸਮੇਂ 'ਚ ਹੋਇਆ? ਉਹ ਹੋਇਆ ਜੀ ਅਕਬਰ ਦੇ ਸਮੇਂ, ਇਸ ਕਰਕੇ ਆਪਸ਼ਨ ਸੀ ਇੱਥੇ ਸਹੀ ਹੈ। ਉਸ ਤੋਂ ਬਾਅਦ ਦਾ ਕੁਐਸਚਨ ਹੈ ਜੀ, When was Mughal Emperor Empire fall in Punjab? ਅੱਛਾ, ਮੁਗਲ ਕਾਲ ਦੀ ਗੱਲ ਕੀਤੀ ਗਈ ਜੀ, ਉਹ ਕਦੋਂ ਗਿਰਿਆ ਜਾਂ ਉਹਦਾ ਜਿਹੜੀ ਨੀਂਹ ਹੈ ਕਦੋਂ ਇੱਥੋਂ ਹਿੱਲ ਚੁੱਕੀ ਸੀ? ਉਹਦੀ ਹੈਗੀ ਹੈ ਜੀ ਆਪਸ਼ਨ ਨੰਬਰ ਸੀ, ਅਠਾਰਵੀਂ ਸਦੀ ਦੇ ਵਿੱਚ ਕੀ ਹੋ ਗਿਆ ਸੀ? ਮੁਗਲ ਕਾਲ ਫੇਲ ਹੋਣਾ ਸ਼ੁਰੂ ਹੋ ਗਿਆ ਸੀ ਜਾਂ ਗਿਰਨਾ ਸ਼ੁਰੂ ਹੋ ਗਿਆ ਸੀ। ਉਸ ਤੋਂ ਬਾਅਦ ਹੈ ਜੀ ਚਾਲੀਵਾਂ question, Which was the famous center of Jogis? ਜੋਗੀਆਂ ਦਾ ਮੁੱਖ ਜਿਹੜਾ ਸੈਂਟਰ ਸੀਗਾ, ਕਿਹੜਾ ਸੀ ਪੰਜਾਬ ਦੇ ਵਿੱਚ? ਉਹ ਸੀਗਾ ਜੀ ਗੋਰਖਨਾਥ ਦਾ ਟਿੱਲਾ, ਜਿਹਨੂੰ ਕਹਿੰਦੇ ਆ ਗੋਰਖਨਾਥ ਹਿੱਲ।
Question number forty-one, When was the second battle of Panipat? ਹੁਣ ਪਾਣੀਪਤ ਦੀ ਦੂਜੀ ਲੜਾਈ ਦੀ ਗੱਲ ਹੋਣ ਲੱਗੀ ਹੈ ਕਿ ਉਹ ਕਦੋਂ ਲੜੀ ਗਈ ਸੀ? ਉਹ ਲੜੀ ਗਈ ਸੀ ਜੀ ਪੰਦਰਾਂ ਸੌ ਛਪੰਜਾ ਦੇ ਵਿੱਚ। ਹੁਣ ਪੁੱਛਿਆ ਗਿਆ ਕਿ ਦੂਜੀ ਲੜਾਈ ਹੈ ਜਿਹੜੀ ਪਾਣੀਪਤ ਦੀ, ਉਹ ਕਿਹਦੇ ਤੇ ਕਿਹਦੇ ਵਿਚਕਾਰ ਹੋਈ ਸੀ? ਤੇ ਇਹਦੀ ਸਹੀ ਆਪਸ਼ਨ ਹੈਗੀ ਹੈ ਜੀ ਅਕਬਰ ਤੇ ਹੇਮੂ ਦੇ ਵਿਚਕਾਰ ਹੋਈ ਸੀ। ਉਸ ਤੋਂ ਬਾਅਦ ਹੈ ਜੀ ਪੁੱਛਿਆ ਗਿਆ ਕਿ ਜਿਹੜੀ ਇਹ ਲੜਾਈ ਹੈ, ਇਹਦੇ ਵਿੱਚ ਕੀ ਪੁੱਛਿਆ ਗਿਆ? ਦਾ ਥਰਡ ਬੈਟਲ। ਹੁਣ ਤੀਸਰੀ ਲੜਾਈ ਦੀ ਗੱਲ ਹੋਣ ਲੱਗੀ ਹੈ ਕਿ ਜਿਹੜੀ ਥਰਡ ਬੈਟਲ ਸੀਗੀ ਪਾਣੀਪਤ ਦੀ, ਦੇਖੋ ਕਦੋਂ ਹੋਈ? ਸਤਾਰਾਂ ਸੌ ਇਕਾਹਠ ਦੇ ਵਿੱਚ। ਉਹ ਕਿਹਦੇ ਤੇ ਕਿਹਦੇ ਵਿਚਕਾਰ ਹੋਈ ਸੀ? ਤੇ ਇਹਦੀ ਸਹੀ ਆਪਸ਼ਨ ਹੈਗੀ ਹੈ ਜੀ ਆਪਸ਼ਨ ਬੀ, ਮਰਾਠਿਆਂ ਤੇ ਅਹਿਮਦ ਸ਼ਾਹ ਅਬਦਾਲੀ ਦੇ ਵਿਚਕਾਰ ਹੋਈ ਸੀ। ਉਸ ਤੋਂ ਬਾਅਦ ਆ ਗਿਆ ਜੀ ਜਿਹੜੀ ਮੇਨ ਰਿਜ਼ਲਟ ਕਿਹੜਾ ਨਿਕਲ ਕੇ ਆਇਆ ਸੀ ਪਾਣੀਪਤ ਦੀ ਤੀਸਰੀ ਲੜਾਈ ਤੋਂ ਬਾਅਦ? ਚੁਤਾਲੀਵੇਂ ਕੁਐਸਚਨ 'ਚ ਪੁੱਛਿਆ ਗਿਆ। ਤੇ ਇਹਦੇ ਵਿੱਚ ਕੀ ਹੋ ਗਿਆ ਸੀ ਕਿ ਜਿਹੜੇ ਮਰਾਠੇ ਸੀ, ਜਦੋਂ ਅਹਿਮਦ ਸ਼ਾਹ ਅਬਦਾਲੀ ਤੋਂ ਹਾਰ ਗਏ, ਤਾਂ ਉਹਨਾਂ ਦੀ ਜਿਹੜੀ ਪਾਵਰ ਸੀ ਉਹ ਕਮਜ਼ੋਰ ਹੋ ਗਈ ਸੀ। ਇਸ ਕਰਕੇ ਕੀ ਹੋਇਆ, ਜਦੋਂ ਮਰਾਠੇ ਪੰਜਾਬ ਦੇ ਵਿੱਚੋਂ ਵੀ ਕਮਜ਼ੋਰ ਹੋ ਗਏ, ਉਧਰ ਅਹਿਮਦ ਸ਼ਾਹ ਅਬਦਾਲੀ ਤਾਂ ਸਿਰਫ ਲੁੱਟਣ ਕਰਕੇ ਆਉਂਦਾ ਸੀ, ਤਾਂ ਹੌਲੀ ਹੌਲੀ ਕੀ ਹੋਇਆ, ਜਿਹੜੇ ਸਿੱਖ ਤਾਕਤਾਂ ਸੀ ਉਹਨਾਂ ਦੀ ਜਿਹੜੀ ਪਾਵਰ ਆ ਉਹ ਵਧਣੀ ਸ਼ੁਰੂ ਹੋ ਗਈ ਸੀ। ਇਸ ਕਰਕੇ ਇਹਦੀ ਸਹੀ ਆਪਸ਼ਨ ਹੈ ਜੀ the rise of Sikh power. Question number forty-five, Who led Maratha in the third battle? ਦੇਖੋ, ਮਰਾਠਿਆਂ ਵੱਲੋਂ ਪੁੱਛਿਆ ਗਿਆ ਕਿ ਜਿਹੜੀ ਮਰਾਠਿਆਂ ਦੀ ਤੀਸਰੀ ਲੜਾਈ ਹੋਈ ਸਤਾਰਾਂ ਸੌ ਇਕਾਹਠ ਦੇ ਵਿੱਚ ਪਾਣੀਪਤ ਦੀ, ਹਨਾ, ਤਾਂ ਉਹ ਪੁੱਛਿਆ ਗਿਆ ਕਿ ਉਹਦੇ ਵਿੱਚ ਜਿਹੜੇ ਮਰਾਠੇ ਸੀ ਉਹਨਾਂ ਵੱਲੋਂ ਕੌਣ ਸੀ, ਕੌਣ ਲੜਿਆ ਸੀ? ਉਦੋਂ ਲੜਿਆ ਸੀ ਜੀ ਸਦਾ ਸਿਵਾ ਰਾਓ। Question number forty-six, The battle, third battle of Panipat took place during which attack of Ahmad Shah Abdali? Ahmad Shah Abdali ਦਾ ਉਸ ਟਾਈਮ ਕਿੰਨਵਾਂ ਹਮਲਾ ਸੀ? ਸਤਾਰਾਂ ਸੌ ਇਕਾਹਠ ਦੇ ਵਿੱਚ ਗੱਲ ਕਰਦੇ ਤਾਂ ਉਦੋਂ ਉਹਦਾ ਪੰਜਵਾਂ ਹਮਲਾ ਸੀ ਜੀ, fifth attack. Where was greatest influence of Sufism? Sufism ਅੱਜ ਪੁੱਛਿਆ ਗਿਆ ਕਿ ਕਿੱਥੇ ਵੱਧ ਦੇਖਣ ਨੂੰ ਮਿਲਦਾ ਸੀ, ਜਿਹਦਾ ਸਭ ਤੋਂ ਵੱਧ ਪ੍ਰਭਾਵ ਹੈ ਜਿਹੜਾ ਕਿੱਥੇ ਪਿਆ? ਉਹ ਪਿਆ ਸੀ ਜੀ ਪੰਜਾਬ ਤੋਂ ਲੈ ਕੇ ਸਿੰਧ ਤੱਕ। Question number forty-eight, What is the main reason of medieval Punjab not being advanced in art and literature? ਪੁੱਛਿਆ ਗਿਆ ਵੀ ਦੱਸੋ ਜੀ, ਜਿਹੜਾ ਮੱਧਕਾਲੀ ਪੰਜਾਬ ਸੀ ਉਹਦੇ ਵਿੱਚ ਜਿਹੜਾ ਪੰਜਾਬ ਕਲਾ ਤੇ ਸਾਹਿਤ ਦੇ ਵਿੱਚ ਜ਼ਿਆਦਾ ਅੱਗੇ ਨਹੀਂ ਵਧਿਆ। ਉਹ ਤਾਂ ਨਹੀਂ ਵਧਿਆ ਕਿਉਂਕਿ ਉਹਨਾਂ ਤੇ ਹਮਲੇ ਹੁੰਦੇ ਰਹਿੰਦੇ ਸੀ, ਉਹਨਾਂ ਦਾ ਕਲਾ ਤੇ ਸਾਹਿਤ ਜਿਹੜਾ ਉਹ ਕੀ ਖਰਾਬ ਹੁੰਦਾ ਰਹਿੰਦਾ ਸੀ, ਜਾਂ ਕਹਿ ਸਕਦੇ ਹਾਂ ਕਿ ਉਹਨਾਂ ਨੂੰ ਨਹੀਂ ਸਾਂਭ ਸਕਦੇ ਸੀ। ਇਸ ਕਰਕੇ ਇਹਦਾ ਆਇਆ ਜੀ because of foreign ਇਨਵੇਜਨਸ। ਵਿਦੇਸ਼ੀ ਹਮਲਿਆਂ ਕਰਕੇ ਪੰਜਾਬ ਦਾ ਕਲਾ ਤੇ ਸਾਹਿਤ ਉਸ ਸਮੇਂ ਜ਼ਿਆਦਾ ਨਹੀਂ ਵੱਧ ਸਕਿਆ ਸੀ, ਕਿਉਂਕਿ ਉਹ ਲੜਾਈਆਂ ਝਗੜਿਆਂ ਦੇ ਵਿੱਚ ਲੱਗੇ ਰਹਿੰਦੇ ਸੀ, ਆਪਣੇ ਜੀਵਨ ਨੂੰ ਬਚਾਉਣ 'ਚ ਲੱਗੇ ਰਹਿੰਦੇ ਸੀ। Question number forty-nine, Why was Punjab known as Lahore State in medieval times? Medieval time ਦੇ ਵਿੱਚ ਪੁੱਛਿਆ ਗਿਆ ਕਿ ਜਿਹੜਾ ਪੰਜਾਬ ਹੈ ਜੀ, ਉਹਨੂੰ ਲਾਹੌਰ ਰਾਜ ਕਿਉਂ ਕਿਹਾ ਜਾਂਦਾ ਸੀ? ਇਹ ਕਿਉਂ ਕਿਹਾ ਜਾਂਦਾ ਸੀਗਾ ਜੀ? ਕਿਉਂਕਿ ਜਿਹੜਾ ਲਾਹੌਰ ਸੀਗਾ ਉਹੀ ਕੀ ਸੀ? ਪੰਜਾਬ ਦਾ ਇੱਕ ਪ੍ਰਮੁੱਖ ਪ੍ਰਸਿੱਧ ਸ਼ਹਿਰ ਸੀ। ਇਹਦੇ ਕਰਕੇ ਦੇਖੋ, ਇਹਦੇ ਵਿੱਚ ਸਹੀ ਆਪਸ਼ਨ ਬੈਠਦੀ ਹੈ due to Lahore being the main commercial। ਦੇਖੋ, ਇੱਥੇ ਜਿਹੜਾ ਪੂੰਜੀ ਵਗੈਰਾ ਕਹੋ ਜਾਂ ਵਪਾਰ ਦਾ ਕਿਸੇ ਇੱਕ ਪ੍ਰਮੁੱਖ ਕੇਂਦਰ ਸੀ। Next question, In which century did we see the rise of Sikhism? ਕਹਿੰਦੇ ਸਿੱਖਾਂ ਦਾ ਜਿਹੜਾ ਆਪਾਂ ਦੇਖਦੇ ਹਾਂ ਉਤਾਰ ਕਹਿ ਦੋ ਕਿ ਜਾਂ ਉਥਾਨ, ਦੇਖੋ ਇੱਥੇ ਲਿਖਿਆ ਆ ਕਿ ਕਿਹੜੀ ਸਦੀ ਦੇ ਵਿੱਚ ਹੋਣਾ ਸ਼ੁਰੂ ਹੋਇਆ, ਤਾਂ ਹੋ ਗਿਆ ਸੀਗਾ ਜੀ ਸਟਾਰਟਿੰਗ ਦੇ ਵਿੱਚ ਹੋ ਗਿਆ ਸੀਗਾ ਸੋਲ੍ਹਵੀਂ ਸਦੀ ਦੀ, early sixteenth century.
The Muslims control Punjab for the period. ਮੁਸਲਮਾਨਾਂ ਨੇ ਪੰਜਾਬ ਉੱਤੇ ਕਦੋਂ ਤੋਂ ਕਦੋਂ ਤੱਕ ਰਾਜ ਕੀਤਾ? ਉਹਨਾਂ ਨੇ ਕੀਤਾ ਜੀ ਗਿਆਰਾਂ ਸੌ ਇਕਾਨਵੇਂ ਤੋਂ ਲੈ ਕੇ ਸਤਾਰਾਂ ਸੌ ਅੱਠ ਤੱਕ। ਨੈਕਸਟ ਕੁਐਸਚਨ ਹੈ ਜੀ, What was the name of first war fought by Muslim ruler on the land of Punjab? ਕਿਸੇ ਮੁਸਲਮਾਨ ਦੁਆਰਾ ਪੁੱਛਿਆ ਗਿਆ ਕਿ ਕਿਹੜੇ ਮੁਸਲਮਾਨ ਜਾਂ ਪੰਜਾਬ ਦੀ ਧਰਤੀ ਤੇ ਮੁਸਲਮਾਨ ਸ਼ਾਸਕ ਸੀਗੇ ਜਿਹੜੇ, ਉਹਨਾਂ ਦੁਆਰਾ ਪਹਿਲੀ ਲੜਾਈ ਕਿਹੜੀ ਲੜੀ ਗਈ? ਇਹ ਲੜਾਈ ਲੜੀ ਗਈ ਸੀ ਜੀ ਬੈਟਲ ਆਫ ਬਹਿੰਦ ਦੀ ਲੜਾਈ। ਬਹਿੰਦ ਦਾ ਜਿਹੜਾ ਇਲਾਕਾ ਹੈ, ਉਹ ਅੱਜ ਕੱਲ੍ਹ ਦੇ ਪਾਕਿਸਤਾਨ ਦੇ ਵਿੱਚ ਖੈਬਰ ਪਖਤੂਨਾ ਦੇ ਕੋਲ ਹੈ। ਖੈਬਰ ਲਿਖ ਲਓ ਇੱਥੇ, ਖੈਬਰ ਪਖਤੂਨਾ, ਖੈਬਰ ਪਖਤੂਨਵਾ ਦੇ ਇਲਾਕੇ ਦੇ ਕੋਲ ਹੈ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ। ਜਿਹੜੀ ਲੜਾਈ ਹੈ, ਪਹਿਲੇ ਮੁਸਲਿਮ ਸ਼ਾਸਕ ਸੀਗਾ ਜਿਹੜਾ ਕਿ ਇੱਥੇ ਆਇਆ, ਉਹ ਆਇਆ ਸੀਗਾ ਜੀ ਮਹਿਮੂਦ ਗਜ਼ਨਵੀ, ਹੈ ਨਾ? ਮਹਿਮੂਦ ਗਜ਼ਨਵੀ, ਮਹਿਮੂਦ ਗਜ਼ਨਵੀ ਇਹੋ ਜਿਹਾ ਸ਼ਾਸਕ ਸੀ ਜਿਹਨੇ ਪੰਜਾਬ ਦੀ ਧਰਤੀ ਤੇ ਪਹਿਲੀ ਵਾਰ ਲੜਾਈ ਲੜੀ। ਇਹਦੀ ਜਿਹੜੀ ਲੜਾਈ ਹੋਈ ਸੀਗੀ ਜੀ, ਉਹ ਹਿੰਦੂ ਵੰਸ਼ ਦਾ ਜਿਹੜਾ ਰਾਜਾ ਸੀ, ਉਹਦਾ ਨਾਮ ਸੀਗਾ ਅਨੰਤਪਾਲ, ਉਹਦੇ ਨਾਲ ਇਹ ਲੜਾਈ ਲੜੀ ਗਈ ਸੀ। ਪਹਿਲੀ ਲੜਾਈ ਪੰਜਾਬ ਦੀ ਧਰਤੀ ਤੇ ਕਿਸੇ ਮੁਸਲਮਾਨ ਸ਼ਾਸਕ ਜਿਹੜਾ ਕਿਹੜਾ ਸੀਗਾ, ਮਹਿਮੂਦ ਗਜ਼ਨਵੀ ਦੁਆਰਾ ਲੜੀ ਗਈ ਸੀ ਹਿੰਦੂ ਰਾਜੇ ਅਨੰਤਪਾਲ ਦੇ ਨਾਲ। ਇਹ ਪੁੱਛਿਆ ਗਿਆ ਕਿ ਜਿਹੜਾ ਕਿਹੜਾ ਮੁਸਲਿਮ ਸ਼ਾਸਕ ਸੀ ਜਿਹਨੇ ਸਭ ਤੋਂ ਵੱਧ ਨਹਿਰਾਂ ਬਣਾਈਆਂ? ਸਭ ਤੋਂ ਵੱਧ ਨਹਿਰਾਂ ਬਣਾਈਆਂ ਨੇ ਜੀ ਫਿਰੋਜ਼ ਸ਼ਾਹ ਤੁਗਲਕ ਨੇ। ਨੈਕਸਟ ਕੁਐਸਚਨ ਹੈ ਜੀ, Who was founder of Sikh religion? Sikh religion the founder ਕੌਣ ਹੋਇਆ ਜੀ? ਆਪਾਂ ਨੂੰ ਪਤਾ ਹੈ, ਗੁਰੂ ਨਾਨਕ ਦੇਵ ਜੀ। ਨੈਕਸਟ ਕੁਐਸਚਨ ਹੈ ਜੀ, Who was founder of Bhakti Movement Punjab? ਦੇਖੋ, ਪੰਜਾਬ ਦੇ ਵਿੱਚ ਭਗਤੀ ਮੂਵਮੈਂਟ ਬਾਰੇ ਪੁੱਛਿਆ ਗਿਆ ਕਿ ਪੰਜਾਬ ਦੇ ਵਿੱਚ ਭਗਤੀ ਮੂਵਮੈਂਟ ਦਾ ਮੋਢੀ ਜਾਂ ਸੰਸਥਾਪਕ ਕੌਣ ਸੀ? ਉਹ ਸੀਗੇ ਜੀ ਗੁਰੂ ਨਾਨਕ ਦੇਵ ਜੀ। ਜੇ ਭਾਰਤ ਦੇ ਵਿੱਚ ਪੁੱਛ ਲਿਆ ਜਾਂਦਾ ਤਾਂ ਹੈਗੇ ਨੇ ਜੀ ਚੈਤਨਿਆ ਮਹਾਪ੍ਰਭੂ। ਨੈਕਸਟ ਕੁਐਸਚਨ ਹੈ ਜੀ, ਗੁਰੂ ਨਾਨਕ ਦੇਵ ਜੀ ਦਾ ਜਨਮ ਕਿਹੜੇ ਸਾਲ ਦੇ ਵਿੱਚ ਹੋਇਆ? ਉਹਨਾਂ ਦਾ ਸਾਲ ਹੋਇਆ ਸੀਗਾ ਜੀ ਚੌਦਾਂ ਸੌ ਉਣਹੱਤਰ ਦੇ ਵਿੱਚ। ਅਗਲਾ ਕੁਐਸਚਨ ਹੈ, Who was contemporary Mughal ruler of Guru Nanak Dev Ji? Guru Nanak Dev ji time ਤੇ ਕਿਹੜੇ ਮੁਗਲ ਰੂਲਰ ਹੋਏ ਨੇ ਜੀ? ਉਹਨਾਂ ਦੇ ਟਾਈਮ ਤੇ ਦੋ ਹੋਏ ਨੇ ਮੁਗਲ ਰੂਲਰ, ਇੱਕ ਤਾਂ ਬਾਬਰ ਵੀ ਹੋਇਆ, ਹੁਮਾਯੂੰ ਵੀ ਹੋਇਆ। ਇਸ ਕਰਕੇ ਆਪਸ਼ਨ ਆਏਗੀ D, both B and C. ਸਤਿਗੁਰ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ, ਇਹ ਕਿਹਦੀਆਂ ਲਾਈਨਾਂ ਨੇ? ਇਹ ਪੰਕਤੀਆਂ ਹੈਗੀਆਂ ਨੇ ਜੀ ਭਾਈ ਗੁਰਦਾਸ ਜੀ ਦੀਆਂ। ਨੈਕਸਟ ਕੁਐਸਚਨ ਹੈ ਜੀ, ਗੁਰੂ ਨਾਨਕ ਦੇਵ ਜੀ ਦੇ ਪਿਤਾ ਜੀ ਬਾਰੇ ਪੁੱਛਿਆ ਗਿਆ ਕਿ ਕੌਣ ਸੀ? ਉਹਨਾਂ ਦਾ ਨਾਮ ਸੀਗਾ ਜੀ ਮਹਿਤਾ ਕਾਲੂ। ਕਿਤੇ ਮਹਿਤਾ ਕਾਲੂ ਰਾਮ ਵੀ ਮਿਲਦਾ ਆ, ਠੀਕ ਹੈ ਜੀ, ਜਾਂ ਕੱਲਾ ਪਿਤਾ ਕਾਲੂ ਲਿਖਿਆ ਹੁੰਦਾ ਹੈ। ਉਸ ਤੋਂ ਬਾਅਦ ਆ ਜੀ, ਮਦਰ ਕੌਣ ਸੀ ਗੁਰੂ ਨਾਨਕ ਦੇਵ ਜੀ ਦੀ? ਗੁਰੂ ਨਾਨਕ ਦੇਵ ਜੀ ਦੀ ਮਦਰ ਦਾ ਨਾਮ ਸੀਗਾ ਜੀ ਮਾਤਾ ਤ੍ਰਿਪਤਾ ਦੇਵੀ। ਹੁਣ ਪੁੱਛਿਆ ਗਿਆ ਕਿ ਜਿਹੜੀ ਗੁਰੂ ਨਾਨਕ ਦੇਵ ਜੀ ਦੀਆਂ ਯਾਤਰਾਵਾਂ ਨੇ, ਉਹਨਾਂ ਨੂੰ ਸਿੱਖ ਧਰਮ ਦੇ ਵਿੱਚ ਆਪਾਂ ਕੀ ਕਹਿੰਦੇ ਹਾਂ? ਉਹਨਾਂ ਨੂੰ ਕਹਿੰਦੇ ਆ ਜੀ ਉਦਾਸੀਆਂ, ਆਪਸ਼ਨ ਬੀ। ਕਿਹੜਾ ਸ਼ਹਿਰ ਆ ਜਿਹੜਾ ਗੁਰੂ ਨਾਨਕ ਦੇਵ ਜੀ ਦੁਆਰਾ ਵਸਾਇਆ ਗਿਆ? ਇਹਨਾਂ ਦੁਆਰਾ ਵਸਾਇਆ ਗਿਆ ਸੀਗਾ ਜੀ ਕਰਤਾਰਪੁਰ ਸਾਹਿਬ, ਜਿਹੜਾ ਕਿ ਪਾਕਿਸਤਾਨ ਦੇ ਨਾਰੋਵਾਲ ਜ਼ਿਲ੍ਹੇ ਦੇ ਵਿੱਚ ਹੈ। ਨੈਕਸਟ ਕੁਐਸਚਨ ਹੈ ਜੀ, Who found the concept of Sangat? ਸੰਗਤ ਦਾ ਕਨਸੈਪਟ ਕਿਹਨੇ ਦਿੱਤਾ ਹੈ? ਇਹ ਦਿੱਤਾ ਹੈ ਜੀ ਗੁਰੂ ਨਾਨਕ ਦੇਵ ਜੀ ਨੇ।
ਸੰਗਤ ਹੋ ਗਈ, ਪੰਗਤ ਹੋ ਗਈ ਜਾਂ ਕੀਰਤਨ ਹੋ ਗਿਆ, ਤਿੰਨੋਂ ਕਨਸੈਪਟ ਮੰਨੇ ਜਾਂਦੇ ਨੇ ਗੁਰੂ ਨਾਨਕ ਦੇਵ ਜੀ ਦੇ। ਹੁਣ ਪੁੱਛਿਆ ਗਿਆ ਜੀ, ਬਾਰਾਂ ਮਾਹ ਹੈ ਜਿਹੜੀ ਰਚਨਾ ਉਹ ਬਾਣੀ ਦੀ, ਉਹਨਾਂ ਦੀ ਜਿਹੜੀ ਬਾਰਾਂ ਮਾਹ ਬਾਣੀ ਹੈ, ਉਹਦੀ ਰਚਨਾ ਕਿਹਨੇ ਕੀਤੀ ਹੈ? ਇੱਥੇ ਥੋੜਾ ਧਿਆਨ ਨਾਲ ਦੇਖੋ, ਬਾਰਾਂ ਮਾਹ ਬਾਣੀ ਦੋ ਰਾਗਾਂ ਦੇ ਵਿੱਚ ਰਚੀ ਗਈ ਹੈ ਜੀ। ਇੱਕ ਤਾਂ ਹੈਗਾ ਰਾਗ ਤੁਖਾਰੀ, ਇੱਕ ਹੈਗਾ ਬਾਰਾਂ ਮਾਹ ਮਾਝ। ਜਿਹੜਾ ਤੁਖਾਰੀ ਰਾਗ ਦਾ ਹੈਗੀ ਰਚਨਾ ਕੀਤੀ ਹੈ, ਉਹ ਕੀਤੀ ਹੈ ਜੀ ਗੁਰੂ ਨਾਨਕ ਦੇਵ ਜੀ ਨੇ ਤੇ ਮਾਝ ਰਾਗ ਵਾਲੀ ਕੀਤੀ ਹੈ ਗੁਰੂ ਅਰਜਨ ਦੇਵ ਜੀ ਨੇ। ਜੇ ਇਕੱਲਾ ਬਾਰਾਂ ਮਾਹ ਆਉਂਦਾ ਤਾਂ A ਤੇ B ਦੋਨੋਂ ਆਪਸ਼ਨਸ ਬਣਨਗੀਆਂ। ਜੇ ਬਾਰਾਂ ਮਾਹ ਮਾਝ ਆਉਂਦਾ ਆ ਤਾਂ ਉਹ ਬਣੇਗੀ ਸਿਰਫ A option. ਜੇ ਬਾਰਾਂ ਮਾਹ ਤੁਖਾਰੀ ਆਉਂਦਾ ਹੈ ਤਾਂ ਹੈਗੀ ਹੈ ਗੁਰੂ ਨਾਨਕ ਦੇਵ ਜੀ। ਕਰਤਾਰਪੁਰ ਪੁੱਛਿਆ ਗਿਆ ਜੀ ਕਿਹੜੀ ਨਦੀ ਦੇ ਕਿਨਾਰੇ ਤੇ ਹੈ, ਤਾਂ ਕਰਤਾਰਪੁਰ ਸਾਹਿਬ ਹੈਗਾ ਆਪਣਾ ਜਿਹੜਾ ਹੈਗਾ ਉਹ ਰਾਵੀ ਨਦੀ ਦੇ ਕਿਨਾਰੇ ਤੇ, ਆਪਸ਼ਨ ਡੀ। ਹੁਣ ਅੱਛਾ, ਉਸ ਤੋਂ ਬਾਅਦ ਆ ਗਿਆ ਕਿ ਗੁਰੂ ਨਾਨਕ ਦੇਵ ਜੀ ਦੇ ਜਿਹੜੇ ਦੋ ਬੇਟੇ ਹੋਏ ਨੇ, ਉਹਨਾਂ ਦਾ ਨਾਮ ਕੀ ਸੀ? ਤਾਂ ਉਹਨਾਂ ਦਾ ਨਾਮ ਸੀਗਾ ਜੀ ਸ਼੍ਰੀ ਚੰਦ ਤੇ ਲਖਮੀ ਦਾਸ। ਨੈਕਸਟ ਕੁਐਸਚਨ ਹੈ ਜੀ ਸੜਸਠ, Who composed Japji Sahib? Japji Sahib ਦੀ ਰਚਨਾ ਕਿਹਨਾਂ ਨੇ ਕੀਤੀ ਹੈ? ਗੁਰੂ ਨਾਨਕ ਦੇਵ ਜੀ ਨੇ ਕੀਤੀ ਹੈ। ਬਾਣੀ ਕਿਹੜੀ ਹੈ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਸਭ ਤੋਂ ਪਹਿਲੀ ਬਾਣੀ ਹੈ ਤੇ ਇਹ ਕੀ ਹੈ? ਰਾਗਲੈਸ ਬਾਣੀ ਹੈ, ਭਾਵ ਇਹਦੇ ਵਿੱਚ ਕੋਈ ਵੀ ਰਾਗ ਨਹੀਂ ਵਰਤਿਆ ਗਿਆ। ਉਸ ਤੋਂ ਬਾਅਦ ਹੈ ਜੀ, ਕਿਹੜੀ ਡਾਇਨੈਸਟੀ ਹੈ ਜਿਹੜੀ ਕੀ ਹੈ ਰੂਲਡ ਪੰਜਾਬ, ਗੁਰੂ ਨਾਨਕ ਦੇਵ ਜੀ ਦੇ ਜਿਹੜੇ ਜਨਮ ਦੇ ਸਮੇਂ ਕੀ ਹੈ ਤੇ ਰਾਜ ਕਰ ਰਹੀ ਸੀ ਪੰਜਾਬ ਦੇ ਵਿੱਚ? ਤਾਂ ਇਹਦਾ ਸਹੀ ਆਨਸਰ ਹੈਗਾ ਹੈ ਜੀ ਅਠਾਹਠ ਦਾ ਏ ਆਪਸ਼ਨ, ਲੋਧੀ ਡਾਇਨੈਸਟੀ। ਹੁਣ ਪੁੱਛਿਆ ਗਿਆ ਜੀ, What was the main aim to Guru Nanak Dev ji ਨੇ ਜਿਹੜੀ ਯਾਤਰਾਵਾਂ ਕੀਤੀਆਂ ਨੇ, ਉਦਾਸੀਆਂ ਕੀਤੀਆਂ ਨੇ, ਪੁੱਛਿਆ ਗਿਆ ਕਿ ਉਹਨਾਂ ਦਾ ਮੇਨ ਰੀਜ਼ਨ ਕੀ ਰਿਹਾ। ਤੇ ਦੇਖੋ ਕੀ ਕਰਨਾ ਚਾਹੁੰਦੇ ਸੀ ਜੀ, ਨੌਲੇਜ ਸੀਗੀ ਜਿਹੜੀ ਪ੍ਰੋਪਗੇਟਿੰਗ ਅਕਵਾਇਰਡ ਨੌਲੇਜ, ਨੌਲੇਜ ਬਾਰੇ ਸੀਗੇ ਜਿਹੜੀ ਆਪਾਂ ਕਹਿ ਦਿੰਦੇ ਆ ਕਿ ਜਿਹੜੀ ਸਮਾਜ ਦੇ ਵਿੱਚੋਂ ਕੀ ਕਹਿ ਸਕਦੇ ਆ ਕਿ ਜਿਹੜੇ ਲੋਕਾਂ ਨੂੰ ਜਾਗਰੂਕ ਕਰਨਾ ਚਾਹੁੰਦੇ ਸੀ ਉਹਨਾਂ ਦੇ ਉਦਾਸੀਆਂ ਦਾ। ਵੈਸੇ ਇੱਥੇ ਇੱਕ ਸਹੀ ਆਪਸ਼ਨ ਇਹ ਵੀ ਬੈਠਦੀ ਹੈ ਕਿ ਉਦਾਸੀਆਂ ਦਾ ਪ੍ਰਮੁੱਖ ਉਦੇਸ਼ ਕੀ ਸੀ? ਮਾਨਵਤਾ ਦੀ ਭਲਾਈ ਕਰਨਾ ਸੀ। ਨੈਕਸਟ ਕੁਐਸਚਨ ਹੈ ਜੀ, Who started ਕੀਰਤਨ ਪ੍ਰਥਾ? ਦੇਖੋ, ਉਹੀ ਕੁਐਸਚਨ ਆ ਗਿਆ ਕਿ ਕੀਰਤਨ ਪ੍ਰਥਾ ਕਿਹਨੇ ਸਥਾਪਿਤ ਸ਼ੁਰੂਆਤ ਕੀਤੀ? ਉਹ ਕੀਤੀ ਜੀ ਗੁਰੂ ਨਾਨਕ ਦੇਵ ਜੀ ਨੇ। ਚਾਹੇ ਕੀਰਤਨ ਪ੍ਰਥਾ ਹੋਵੇ, ਚਾਹੇ ਲੰਗਰ ਪ੍ਰਥਾ ਹੋਵੇ, ਤਾਂ ਉਹਦੇ ਵਿੱਚ ਆਪਾਂ ਕੀ ਕਹਿ ਦਿੰਦੇ ਆ ਇਹ ਸੰਗਤ ਪ੍ਰਥਾ ਗੁਰੂ ਨਾਨਕ ਦੇਵ ਜੀ ਨੇ। ਉਸ ਤੋਂ ਬਾਅਦ ਹੈ ਜੀ, At which place Guru Nanak Dev Ji attain enlightenment? ਪੁੱਛਿਆ ਗਿਆ ਕਿ ਗਿਆਨ ਦੀ ਪ੍ਰਾਪਤੀ ਉਹਨਾਂ ਨੂੰ ਕਿਹੜੀ ਨਦੀ ਦੇ ਕਿਨਾਰੇ ਹੋਈ ਸੀ? ਤਾਂ ਸੀ ਜੀ ਕਾਲੀ ਬੇਈਂ ਦੇ ਕਿਨਾਰੇ, ਜਿੱਥੇ ਉਹ ਕਿੰਨੇ ਦਿਨ ਅਲੋਪ ਰਹੇ ਸੀ? ਜੇ ਪੁੱਛਿਆ ਜਾਂਦਾ ਤਾਂ ਤਿੰਨ ਦਿਨ ਅਲੋਪ ਰਹੇ ਸੀ। ਉਸ ਤੋਂ ਬਾਅਦ ਆ ਗਿਆ ਜੀ, What was the first place where Guru Nanak Dev Ji visit? ਅੱਛਾ, ਉਦਾਸੀਆਂ ਜਦੋਂ ਉਹਨਾਂ ਨੇ ਸ਼ੁਰੂ ਕੀਤੀਆਂ ਗੁਰੂ ਨਾਨਕ ਦੇਵ ਜੀ ਨੇ, ਤਾਂ ਪੁੱਛਿਆ ਗਿਆ ਕਿ ਸਭ ਤੋਂ ਪਹਿਲਾਂ ਉਹ ਕਿੱਥੇ ਗਏ ਸੀ? ਉਹ ਗਏ ਸੀ ਜੀ ਸੈਦਪੁਰਾ ਦੇ ਵਿੱਚ, ਜਿਹੜਾ ਕਿ ਸੈਦਪੁਰਾ ਹੁਣ ਕੀ ਹੈ, ਐਮਨਾਬਾਦ ਜਾਂ ਅਮੀਨਾਬਾਦ ਹੈ, ਜਿਹੜਾ ਕਿ ਪਾਕਿਸਤਾਨ ਦੇ ਵਿੱਚ ਉਹ ਜਗ੍ਹਾ ਹੈ ਅੱਜ ਕੱਲ੍ਹ। ਉਸ ਤੋਂ ਬਾਅਦ ਹੈ ਜੀ, Those who follow the philosophy of Guru Nanak Dev Ji. ਕਹਿੰਦੇ ਜਿਹੜੇ ਗੁਰੂ ਨਾਨਕ ਦੇਵ ਜੀ ਦੀ ਫਿਲਾਸਫੀ ਜਾਂ ਉਹਨਾਂ ਦੀ ਗੱਲਾਂ ਨੂੰ ਜਾਂ ਕਹਿ ਲਓ ਕਿ ਆ ਦੇਖੋ ਦਰਸ਼ਨ ਲਿਖਿਆ ਜਾਂ ਉਦੇਸ਼ਾਂ ਨੂੰ ਮੰਨਦੇ ਸੀ, ਤਾਂ ਉਹਨਾਂ ਨੂੰ ਕੀ ਕਿਹਾ ਜਾਂਦਾ ਸੀ? ਸਿੱਖ। Who started the ritual of Guru Gaddi? ਦੇਖੋ, ਫਸਟ ਟਾਈਮ ਹੋਏ ਸੀ ਜਿਹੜੇ ਗੁਰੂ ਨਾਨਕ ਦੇਵ ਜੀ, ਉਸ ਤੋਂ ਬਾਅਦ ਆਪਣੀ ਗੱਦੀ ਗੁਰੂ ਅੰਗਦ ਦੇਵ ਜੀ ਨੂੰ ਦੇ ਕੇ ਗਏ ਨੇ, ਤਾਂ ਕਰਕੇ ਜਿਹੜੀ ਗੱਦੀ ਦੀ ਪ੍ਰਥਾ ਹੈ ਕਿਹਨੇ ਸ਼ੁਰੂ ਕੀਤੀ ਹੈ? ਗੁਰੂ ਨਾਨਕ ਦੇਵ ਜੀ ਨੇ।
ਨੈਕਸਟ ਕੁਐਸਚਨ ਹੈ ਜੀ, Where did Guru Nanak Dev Ji spend last time? ਆਪਣੀ ਜ਼ਿੰਦਗੀ ਦਾ ਆਖਰੀ ਸਮਾਂ ਪੁੱਛਿਆ ਗੁਰੂ ਨਾਨਕ ਦੇਵ ਜੀ ਨੇ ਕਿੱਥੇ ਬਿਤਾਇਆ? ਉਹ ਬਿਤਾਇਆ ਜੀ ਇਹਨਾਂ ਨੇ ਕਰਤਾਰਪੁਰ ਦੇ ਵਿੱਚ। ਆਪਣੀ ਜ਼ਿੰਦਗੀ ਦੇ ਕਿੰਨੇ ਸਾਲ ਬਿਤਾਏ ਨੇ ਆਖਰੀ? ਅਠਾਰਾਂ ਸਾਲ। ਉਸ ਤੋਂ ਬਾਅਦ ਆ ਗਿਆ, ਕਹਿੰਦੇ ਮਾਨਸਰੋਵਰ ਲੇਕ ਦੀ ਜਿਹੜੀ ਜਰਨੀ ਸੀ, ਉਹ ਗੁਰੂ ਨਾਨਕ ਦੇਵ ਜੀ ਨੇ ਆਪਣੀ ਕਿਹੜੀ ਉਦਾਸੀ ਦੇ ਸਮੇਂ ਵਿੱਚ ਕੀਤੀ? ਤੇ ਇਹਦਾ ਸਹੀ ਆਨਸਰ ਹੈ ਜੀ ਤੀਸਰੀ ਉਦਾਸੀ ਦੇ ਸਮੇਂ। ਨੈਕਸਟ ਕੁਐਸਚਨ ਹੈ ਜੀ, Where did Guru Nanak Dev Ji die? Guru Nanak Dev ji ਦੇ ਜੋਤੀ ਜੋਤ ਦਾ ਸਮਾਂ ਪੁੱਛਿਆ ਗਿਆ ਕਿ ਉਹਨਾਂ ਦੀ ਡੈਥ ਹੈ ਜਿਹੜੀ ਕਦੋਂ ਹੋਈ ਹੈ? ਪੰਦਰਾਂ ਸੌ ਉਨਤਾਲੀ ਈਸਵੀ ਦੇ ਵਿੱਚ। ਮਲਕ ਭਾਗੋ ਕੌਣ ਸੀਗਾ ਜੀ? ਇੱਕ ਕਾਰਪੈਂਟਰ ਸੀ, ਜਿਹਨੂੰ ਕਹਿ ਦਿੰਦੇ ਆ ਕਿ ਇੱਕ ਤਰਖਾਣ ਸੀ। ਜਦੋਂ ਆਪਣੀ ਪਹਿਲੀ ਉਦਾਸੀ ਗੁਰੂ ਨਾਨਕ ਦੇਵ ਜੀ ਨੇ ਸ਼ੁਰੂ ਕੀਤੀ ਆ ਸੈਦਪੁਰਾ ਦੇ ਵਿੱਚ, ਤਾਂ ਉੱਥੇ ਉਹ ਮਲਕ ਭਾਗੋ ਤੇ ਭਾਈ ਲਾਲੋ ਨੂੰ ਹੀ ਮਿਲੇ ਸੀ। ਸੌਰੀ, ਇੱਥੇ ਪੁੱਛਿਆ ਗਿਆ ਕਿ ਮਲਕ ਭਾਗੋ ਕੌਣ ਸੀ? ਮਲਕ ਭਾਗੋ ਸੀਗਾ ਜੀ ਜਿਹੜਾ ਉਹ ਕੀ ਸੀਗਾ? ਸ਼ਹਿਰ ਦਾ ਸਭ ਤੋਂ ਉੱਚਾ ਜਿਹੜਾ ਰਿਚ ਬੰਦਾ ਸੀਗਾ, ਆਪਾਂ ਕਹਿ ਸਕਦੇ ਹਾਂ rich chief of the town, ਠੀਕ ਹੈ। ਇਹਦੇ ਵਿੱਚ ਪੁੱਛਿਆ ਗਿਆ, ਦੇਖੋ, ਜਿਹੜੀ ਸੈਦਪੁਰਾ ਦੇ ਵਿੱਚ ਪਹਿਲੀ ਉਦਾਸੀ ਉਹਨਾਂ ਨੇ ਕੀਤੀ, ਉਹ ਮਲਕ ਭਾਗੋ ਜਿਹੜਾ ਕਿ ਉੱਥੇ ਦਾ ਰਾਜਾ ਸੀ ਤੇ ਭਾਈ ਲਾਲੋ ਜਿਹੜਾ ਉਸ ਸਮੇਂ ਕੀ ਕਰਦਾ ਸੀ? ਇੱਕ ਤਰਖਾਣ ਦਾ ਕੰਮ ਕਰਦਾ ਸੀ, ਉਹਨਾਂ ਨੂੰ ਮਿਲੀ ਸੀ। ਤੇ ਇਹਦੇ ਵਿੱਚ ਆ ਜਾਂਦਾ ਕਿ ਭਾਈ ਲਾਲੋ ਕੌਣ ਸੀ? ਤਾਂ ਭਾਈ ਲਾਲੋ ਸੀਗੇ ਜੀ ਇੱਕ ਕਾਰਪੈਂਟਰ ਸੀ, ਜਿਹਨੂੰ ਆਪਾਂ ਕੀ ਕਹਿੰਦੇ, ਇੱਕ ਤਰਖਾਣ ਸੀ ਪੇਸ਼ੇ ਵਜੋਂ। ਉਸ ਤੋਂ ਬਾਅਦ ਹੈ ਜੀ ਪੁੱਛਿਆ ਗਿਆ, Where did Guru Nanak Dev Ji meet Malik Bhago and Bhai Lalo? ਦੇਖੋ, ਇਹ ਕੁਐਸਚਨ ਹੈ ਕਿ ਮਲਕ ਭਾਗੋ ਤੇ ਭਾਈ ਲਾਲੋ ਦੇ ਨਾਲ ਗੁਰੂ ਨਾਨਕ ਦੇਵ ਜੀ ਦੀ ਮੁਲਾਕਾਤ ਹੈ ਕਿੱਥੇ ਹੋਈ? ਸਾਇਦਪੁਰਾ ਦੇ ਵਿੱਚ। ਉਸ ਤੋਂ ਬਾਅਦ ਪੁੱਛਿਆ, What is the modern name of Kamrup province? Kamrup ਦਾ ਪੁੱਛਿਆ ਗਿਆ ਕਿ ਅੱਜ ਕੱਲ੍ਹ ਨਾਮ ਕੀ ਹੈ। ਕਾਮਰੂਪ ਸੀਗੀ ਅਸਮ ਦੇ ਵਿੱਚ ਜਗ੍ਹਾ ਹੈ ਜੀ, ਜਿਹਦੇ ਵਿੱਚ ਕੀ ਹੋਇਆ ਸੀਗਾ? ਗੁਰੂ ਨਾਨਕ ਦੇਵ ਜੀ ਕਿਹਨੂੰ ਮਿਲੇ ਸੀ? ਜਾਦੂਗਰਨੀ ਨੂਰ ਸ਼ਾਹੀ ਨੂੰ ਮਿਲੇ ਸੀ, ਜਾਦੂਗਰਨੀ ਨੂਰ ਸ਼ਾਹੀ ਨੂੰ। ਉਸ ਤੋਂ ਬਾਅਦ ਹੈ ਜੀ, Where did Guru Nanak Dev Ji meet Sajjan Thag? ਸੱਜਣ ਠੱਗ ਬਾਰੇ ਪੁੱਛਿਆ ਗਿਆ ਜੀ ਕਿੱਥੇ ਮਿਲੇ ਸੀ ਗੁਰੂ ਨਾਨਕ ਦੇਵ ਜੀ? ਮਿਲੇ ਸੀ ਜੀ ਤਲੁੰਬਾ ਦੇ ਵਿੱਚ, ਸੀ ਆਪਸ਼ਨ। ਉਸ ਤੋਂ ਬਾਅਦ ਪੁੱਛਿਆ ਗਿਆ ਜੀ ਗੋਰਖ ਮੱਤਾ ਦਾ ਨਵਾਂ ਨਾਮ ਕੀ ਸੀਗਾ ਜਾਂ ਮਾਡਰਨ ਨਾਮ ਕੀ ਹੈ ਜੀ? ਨਾਨਕ ਮੱਤਾ। ਉਸ ਤੋਂ ਬਾਅਦ ਮਾਨਸ ਕੀ ਜਾਤ ਸਭ ਇੱਕੇ ਪਹਿਚਾਨਬੋ ਕਿਹਦੀਆਂ ਪੰਕਤੀਆਂ ਨੇ? ਇਹ ਪੰਕਤੀਆਂ ਹੈਗੀਆਂ ਨੇ ਜੀ ਗੁਰੂ ਨਾਨਕ ਦੇਵ ਜੀ ਦੀਆਂ, D option. Who got the honor of becoming the first disciple? ਦੇਖੋ, ਇਹ ਵੀ ਇੰਪੋਰਟੈਂਟ ਕੁਐਸਚਨ ਆ ਬਹੁਤ ਜ਼ਿਆਦਾ ਕਿ ਪਹਿਲਾ ਸਿੱਖ ਜਾਂ ਪਹਿਲਾ ਚੇਲਾ ਕੌਣ ਬਣਿਆ ਸੀ ਗੁਰੂ ਨਾਨਕ ਦੇਵ ਜੀ ਦਾ? ਤੇ ਇਹਦੀ ਸਹੀ ਆਪਸ਼ਨ ਹੈਗੀ ਹੈ ਜੀ ਇੱਥੇ ਭਾਈ ਲਾਲੋ। ਨੈਕਸਟ ਕੁਐਸਚਨ ਹੈ ਜੀ, Who found the concept of Gurdwara? ਗੁਰਦੁਆਰਿਆਂ ਦਾ ਕਨਸੈਪਟ ਕਿਹਨੇ ਦਿੱਤਾ ਹੈ? ਗੁਰੂ ਨਾਨਕ ਦੇਵ ਜੀ ਨੇ ਕੀਤਾ ਹੈ। ਗੁਰੂ ਨਾਨਕ ਦੇਵ ਜੀ ਆਪਣੇ ਅੰਤਿਮ ਸਮੇਂ ਕਿੱਥੇ ਚਲੇ ਗਏ ਸੀ? ਕਰਤਾਰਪੁਰ ਸਾਹਿਬ। ਉੱਥੇ ਉਹਨਾਂ ਨੇ ਅਠਾਰਾਂ ਸਾਲ ਆਪਣੀ ਜ਼ਿੰਦਗੀ ਦੇ ਬਿਤਾਏ ਨੇ। ਉਹਨਾਂ ਕੋਲ ਅਲੱਗ-ਅਲੱਗ ਸਿੱਖ ਸੰਗਤਾਂ ਆਉਂਦੀਆਂ ਰਹਿੰਦੀਆਂ ਸੀ ਤੇ ਫਿਰ ਉੱਥੇ ਕੀ ਬਣ ਗਿਆ? ਇੱਕ ਗੁਰਦੁਆਰਾ ਬਣ ਗਿਆ, ਭਾਵ ਗੁਰੂ ਦਾ ਦਰਬਾਰ। ਕੁਐਸਚਨ ਨੰਬਰ ਸਤਾਸੀ, ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ, ਇਹ ਕਿਹਨਾਂ ਦਾ ਕਨਸੈਪਟ ਹੈ ਜੀ? ਇਹ ਹੈਗਾ ਆ ਸਤਾਸੀਵਾਂ ਕੁਐਸਚਨ ਦੇ ਵਿੱਚ ਸਿੱਖ ਰਿਲੀਜਨ ਦਾ ਹੈ। ਮਤਲਬ ਕੀ ਹੈ? ਜਦੋਂ ਗੁਰੂ ਨਾਨਕ ਦੇਵ ਜੀ ਜੋਤੀ ਜੋਤ, ਸੌਰੀ, ਜਦੋਂ ਗੁਰੂ ਨਾਨਕ ਦੇਵ ਜੀ ਕੀ ਹੋ ਗਏ ਸੀ? ਗੁਰੂ ਨਾਨਕ ਦੇਵ ਜੀ ਨੂੰ ਗਿਆਨ ਦੀ ਪ੍ਰਾਪਤੀ ਹੋਈ ਹੈ ਬੇਈ ਨਦੀ ਦੇ ਕਿਨਾਰੇ, ਕਾਲੀ ਬੇਈ ਦੇ ਕਿਨਾਰੇ, ਤਾਂ ਜਦੋਂ ਉਹ ਨਿਕਲੇ ਤਿੰਨ ਦਿਨਾਂ ਬਾਅਦ, ਤਾਂ ਉਹਨਾਂ ਨੇ ਇਹੀ ਕਿਹਾ ਸੀ, ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ। ਉਸ ਤੋਂ ਬਾਅਦ ਹੈ ਜੀ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਇਹਦੇ ਵਿੱਚ ਪੁੱਛਿਆ ਗਿਆ ਅਠਾਸੀ ਕੁਐਸਚਨ ਦੇ ਵਿੱਚ ਵੀ ਦੱਸੋ ਕਿਹੜੇ ਸਿੱਖ ਗੁਰੂ ਨੇ ਕਿਹਾ ਹੋਇਆ ਹੈ? ਕਿਹਾ ਗਿਆ ਜੀ ਗੁਰੂ ਨਾਨਕ ਦੇਵ ਜੀ ਨੇ। ਉਸ ਤੋਂ ਬਾਅਦ ਹੈ ਜੀ 89th question, Whom did Guru Nanak Dev Ji appointed? ਆਪਣੇ ਚੇਲਾ ਪੁੱਛਿਆ ਗਿਆ ਜਾਂ ਆਪਣਾ ਉੱਤਰਾਧਿਕਾਰੀ ਪੁੱਛਿਆ ਗਿਆ, ਗੁਰੂ ਨਾਨਕ ਦੇਵ ਜੀ ਨੇ ਕਿਹਨੂੰ ਬਣਾਇਆ? ਭਾਈ ਲਹਿਣਾ ਜੀ ਨੂੰ ਬਣਾਇਆ, ਜਿਹੜੇ ਕਿ ਅੱਗੇ ਜਾ ਕੇ ਕੀ ਬਣੇ? ਗੁਰੂ ਅੰਗਦ ਦੇਵ ਜੀ।
What is the conclusion of incident of Sacha Sauda? ਸੱਚਾ ਸੌਦਾ ਦੇ ਵਿੱਚ ਕੀ ਕੀਤਾ ਸੀ ਜੀ ਗੁਰੂ ਨਾਨਕ ਦੇਵ ਜੀ ਨੇ? ਉਹਨਾਂ ਨੇ ਕੀ ਕੀਤਾ ਸੀਗਾ? ਜਿਹੜੇ ਭੁੱਖੇ ਸਾਧੂ ਸੀ, ਉਹਨਾਂ ਨੂੰ ਰੋਟੀ ਛਕਾਈ ਸੀ, ਟੂ ਫੀਡ ਹੰਗਰੀ ਮੌਂਕਸ। ਉਸ ਤੋਂ ਬਾਅਦ ਆ ਗਿਆ ਜੀ ਕੁਐਸਚਨ ਨੰਬਰ ਉਨੱਤੀ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਕਿਹਨੇ ਕਿਹਾ ਜੀ? ਗੁਰੂ ਨਾਨਕ ਦੇਵ ਜੀ ਨੇ ਕਿਹਾ। ਜੇ ਪੁੱਛ ਲਿਆ ਜਾਂਦਾ ਕਿ ਕਿਹੜੀ ਬਾਣੀ ਦੀ ਪੰਕਤੀ ਹੈ, ਤਾਂ ਇਹ ਹੈ ਜੀ ਆਸਾ ਜੀ ਦੀ ਵਾਰ। ਨੈਕਸਟ ਕੁਐਸਚਨ ਹੈ ਜੀ ਬਾਨਵੇਂ, Who gave the principle of ਕਿਰਤ ਕਰੋ, ਵੰਡ ਛਕੋ, ਨਾਮ ਜਪੋ? ਕਿਹਨੇ ਦਿੱਤਾ ਸੀ ਜੀ ਇਹ? ਗੁਰੂ ਨਾਨਕ ਦੇਵ ਜੀ ਨੇ। ਨੈਕਸਟ ਕੁਐਸਚਨ ਹੈ ਜੀ ਤੇਰਾਸੀ, Which path was considered appropriate by Guru Nanak Dev Ji to attain God? ਗੁਰੂ ਇਹਦੇ ਵਿੱਚ ਕੀ ਪੁੱਛਿਆ ਗਿਆ ਕਿ ਪਰਮਾਤਮਾ ਦੀ ਪ੍ਰਾਪਤੀ ਦੇ ਲਈ ਕਿਹੜਾ ਰਸਤਾ ਉਚਿਤ ਮੰਨਿਆ ਗੁਰੂ ਨਾਨਕ ਦੇਵ ਜੀ ਨੇ, ਤੇ ਇਹਦੇ ਵਿੱਚ ਕੀ ਹੋਊਗਾ ਜੀ? ਨਾਮ ਜਪਣਾ। ਨੈਕਸਟ ਕੁਐਸਚਨ ਹੈ ਜੀ, During which attack of Mughal ruler Babur Guru Nanak Dev Ji was captured? ਇਹਦੇ ਵਿੱਚ ਪੁੱਛਿਆ ਗਿਆ ਕਿ ਜਿਹੜਾ ਹਮਲਾ ਸੀਗਾ ਬਾਬਰ ਦਾ, ਜਿਹਦੇ ਵਿੱਚ ਕੀ ਕਰ ਲਿਆ ਗਿਆ ਸੀ, ਗੁਰੂ ਨਾਨਕ ਦੇਵ ਜੀ ਕੈਦ ਹੋਏ ਸੀ, ਤੇ ਇਹਦੇ ਸਹੀ ਆਪਸ਼ਨ ਹੈ ਜੀ ਸੀ ਆਪਸ਼ਨ, ਤੀਜੇ ਹਮਲੇ ਦੌਰਾਨ ਸੈਦਪੁਰਾ ਦੇ ਵਿੱਚ। ਉਹੀ ਪੁੱਛਿਆ ਗਿਆ ਕਿ ਬਾਬਰ ਨੇ ਜਦੋਂ ਗੁਰੂ ਨਾਨਕ ਦੇਵ ਜੀ ਨੂੰ ਕੈਦ ਕਰਿਆ ਤਾਂ ਉਹ ਕਿੱਥੇ ਰੱਖੇ, ਕਿੱਥੇ ਕੈਦ ਕੀਤਾ ਸੀ? ਉਹਨਾਂ ਨੇ ਕੀਤਾ ਸੀ ਜੀ ਸੈਦਪੁਰਾ ਦੇ ਵਿੱਚ, ਏ ਆਪਸ਼ਨ। ਉਸ ਤੋਂ ਬਾਅਦ ਵਾਲਾ ਕੁਐਸਚਨ ਹੈ ਜੀ, ਗੁਰੂ ਨਾਨਕ ਦੇਵ ਜੀ ਨੇ ਬਾਬਰ ਬਾਰੇ ਜਿਹੜੀ ਹਮਲਿਆਂ ਦਾ ਜ਼ਿਕਰ ਆ, ਉਹ ਆਪਣੀ ਕਿਹੜੀ ਰਚਨਾ ਦੇ ਵਿੱਚ ਕੀਤਾ? ਉਹ ਕੀਤਾ ਜੀ ਬਾਬਰ ਬਾਣੀ ਦੇ ਵਿੱਚ। During which Udasi Chaitanya Prabhu and Guru Nanak Dev Ji met? ਹੁਣ ਪੁੱਛਿਆ ਗਿਆ ਹੈ ਕਿ ਆਪਣੀ ਕਿਹੜੀ ਉਦਾਸੀ ਦੇ ਸਮੇਂ ਗੁਰੂ ਨਾਨਕ ਦੇਵ ਜੀ ਤੇ ਚੈਤਨਿਆ ਪ੍ਰਭੂ, ਜਿਹੜੇ ਕੌਣ ਸੀ? ਭਾਰਤ ਦੇ ਵਿੱਚ ਭਗਤੀ ਲਹਿਰ ਦੇ ਮੋਢੀ ਸੀ। ਗੁਰੂ ਨਾਨਕ ਦੇਵ ਜੀ ਪੰਜਾਬ ਵਿੱਚ ਭਗਤੀ ਲਹਿਰ ਦੇ ਮੋਢੀ ਸੀ। ਇਹ ਕਿੱਥੇ ਮਿਲੇ ਸੀ? ਆਪਣੀ ਕਿਹੜੀ ਉਦਾਸੀ ਦੌਰਾਨ ਮਿਲੇ ਸੀ? ਇਹ ਮਿਲੇ ਸੀ ਜੀ ਪਹਿਲੀ ਉਦਾਸੀ ਦੌਰਾਨ। ਜੇ ਜਗ੍ਹਾ ਪੁੱਛ ਲਈ ਜਾਂਦੀ ਹੈ ਜੀ, ਉੜੀਸਾ ਦੇ ਵਿੱਚ ਮਿਲੇ ਸੀ, ਪੁਰੀ ਦੇ ਵਿੱਚ। ਨੈਕਸਟ ਕੁਐਸਚਨ ਹੈ ਜੀ, In Sikh history first Gurdwara was? ਦੇਖੋ ਵੀ ਅੱਗੇ ਪਹਿਲਾ ਗੁਰਦੁਆਰਾ ਕਿੱਥੇ ਬਣਿਆ ਸੀ ਜੀ? ਕਰਤਾਰਪੁਰ ਦੇ ਵਿੱਚ। Who was contemporary ruler of Guru Nanak Dev Ji? Guru Nanak Dev ji ਦੇ ਸਮਕਾਲੀ ਸ਼ਾਸਕ ਕਿਹੜੇ ਸੀ ਜੀ? ਸਿਕੰਦਰ ਲੋਧੀ, ਇਬਰਾਹਿਮ ਲੋਧੀ, ਬਾਬਰ, ਇਹ ਸਾਰੇ ਹੀ ਸੀ। ਨੈਕਸਟ ਕੁਐਸਚਨ ਹੈ ਜੀ, During which Udasi did Guru Nanak Dev Ji spend maximum time? ਕਿਹੜੀ ਉਦਾਸੀ ਤੇ ਆਪਣਾ ਸਭ ਤੋਂ ਵੱਧ ਸਮਾਂ ਲਗਾਇਆ ਉਹਨਾਂ ਨੇ? ਪਹਿਲੀ ਉਦਾਸੀ ਤੇ। ਜੇ ਵੀਡੀਓ ਚੰਗੀ ਲੱਗੀ ਹੋਵੇ, ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.